ਲਓ ਵੀ ਮੇਰੇ ਵੀਰੋ, ਅੱਜ ਆਪਾਂ ਪਹੁੰਚੇ ਆ ਭੋਲੇ ਘੋੜੀਆਂ ਵਾਲੇ ਕੋਲ ਤੇ ਅੱਜ ਆਪਾਂ ਵੇਖਦੇ ਆਂ ਵੀ ਭੋਲਾ ਘਰੇ ਕੀ ਕਰ ਰਿਹਾ ਕੀ ਨਹੀਂ।
ਭੋਲੇ ਪ੍ਰੇਮੀ ਕੋਲ।
ਅੱਗੇ ਤੁਹਾਨੂੰ ਦੱਸਦੇ ਆ, ਆਜੋ।
ਆ ਜਾਓ, ਜੁੜੇ ਰਹੋ ਸਾਡੇ ਨਾਲ।
ਭੋਲਾ ਸਿੰਘ ਘਰੇ ਹੀ ਲੱਗਦਾ ਬੈਠੇ ਨੇ।
ਹਾਂ ਬਾਈ ਜੀ, ਹੋਰ?
ਠੀਕ ਹੈ ਬਾਈ। ਹੋਰ ਭੋਲਾ ਸਿੰਘ, ਕੀ ਹਾਲ ਹੈ?
ਹਾਂ ਠੀਕ ਆ ਬਾਈ ਜੀ, ਤੁਸੀਂ ਹੋਰ ਠੀਕ?
ਵਧੀਆ।
ਹਾਂ ਬਹੁਤ ਵਧੀਆ ਬਾਈ ਜੀ, ਬਹੁਤ ਵਧੀਆ। ਹੋਰ ਹੈਪੀ ਜੀ, ਹੋਰ ਠੀਕ ਆ ਬਾਈ?
ਸਾਡੇ ਤੋਂ ਪੁੱਛੇ
ਕੀ ਹਾਲ ਹੈ?
ਹੋਰ ਬਾਈ ਠੀਕ ਹੋ?
ਠੀਕ ਠਾਕ ਵਧੀਆ ਪ੍ਰੇਮੀ ਜੀ, ਹੋਰ ਠੀਕ ਹੋ?
ਬਹੁਤ ਬਹੁਤ ਵਧੀਆ। ਹਾਂ ਠੀਕ ਹੋ, ਹੋਰ ਵਧੀਆ।
ਭੋਲਾ ਸਿੰਘ, ਅੱਜ ਤੁਹਾਨੂੰ ਅਸੀਂ ਛਾਪਾ ਮਾਰਿਆ ਚੋਰੀ ਚੋਰੀ ਤੇਰੇ ਤੇ ਵੀ ਭੋਲਾ ਅੱਜ ਘੋੜਿਆਂ ਬਾਰੇ ਕੀ ਕਰ ਰਿਹਾ ਹੈ।
ਅੱਛਾ ਅੱਛਾ, ਕੋਈ ਨਹੀਂ ਬਾਈ ਜੀ। ਹਾਂ ਹਾਂ ਹਾਂ, ਕੀ ਕਰ ਰਿਹਾ?
ਤੇ ਹਾਂ ਠੀਕ ਹੈ।
ਦੇਖਭਾਲ ਆ ਬਾਈ ਜੀ ਸਾਰੇ ਜਾਨਵਰਾਂ ਨੂੰ, ਨੀਰੇ ਚਾਰੇ ਦਾ ਟਾਈਮ ਆ ਹੈ ਤੇ ਜਾਨਵਰ ਸਾਰੇ।
ਤੇ ਆਜੋ ਆਪਾਂ ਅੱਜ ਤੁਹਾਡੇ ਜਾਨਵਰ ਬਾਰੇ ਗੱਲ ਕਰਦੇ ਹਾਂ।
ਹਾਂ ਗੱਲਬਾਤ ਆ ਜੀ।
ਬਾਈ ਕੋਲੇ ਬਹੁਤ ਸੋਹਣੇ ਜਾਨਵਰ ਨੇ ਜੀ ਸਾਰੇ।
ਲਓ ਜੀ, ਹੁਣ ਭੋਲਾ ਆਪਾਂ ਨੂੰ ਵਿਖਾ ਰਿਹਾ ਆਪਣੇ ਜਾਨਵਰ। ਭੋਲਾ ਸਿੰਘ, ਵੀ ਜਿਹੜੀ ਤੁਹਾਡੇ ਕੋਲ ਮਨਾਖੀ ਘੋੜੀ ਹੈ ਉਹ ਇਹ ਆ?
ਹਾਂ ਬਾਈ ਜੀ, ਇਹ ਮਨਾਖੀ ਘੋੜੀ ਆ, ਤੋਂ ਪੱਕੇ ਲੱਗ ਗਈ ਇਹ ਘੋੜੀ ਦੰਦ, ਤੇ ਦਿਸਣ ਦੇ ਵਿੱਚ ਇਹ ਊਂ ਦਿਮਾਗੀ ਸੂਹੀ ਆ, ਦਿਸਣ ਦੇ ਵਿੱਚ ਇਹ ਚਲੋ ਠੀਕ ਆ, ਮਨਾਖੀ ਆ ਜਦੋਂ ਪਰਮਾਤਮਾ ਵੱਲੋਂ, ਪਰ ਜਿਹੜਾ ਇਹਦਾ ਰਹਿਣਾ ਬਹਿਣਾ ਸੂਹੀ ਦਿਮਾਗ ਜਾਂ ਇਹਦਾ ਖਾਣਾ ਪੀਣਾ ਤੇ ਜਾਂ ਮੰਨ ਲਓ ਗੱਲ ਇਹਦੀ ਅੰਦਰੋਂ ਅੰਦਰ ਦਾ ਇਹਨੇ ਸਾਫ਼ ਹੋਣਾ, ਬੱਚਾ ਦੇਣਾ।
ਠੀਕ ਹੈ। ਹੂੰ, ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ। ਠੀਕ ਹੈ। ਹਾਂਜੀ।
ਪਹਿਲਾਂ ਦੋ ਵਾਰ ਸੂਈ ਆ, ਤਾਂ ਉਹਦੇ ਜਿਹੜੇ ਬੱਚੇ ਨੇਗੇ ਉਹ ਨਹੀਂ ਆਏ, ਆਪਣੇ ਕੋਲੇ ਲਿਆਏ ਆਪਾਂ ਤਲਵੰਡੀ ਸਾਬੋ ਤੋਂ ਲੈ ਕੇ ਆਏ ਆ।
ਠੀਕ ਹੈ। ਠੀਕ ਹੈ।
ਤੋਂ ਉਦੋਂ ਬਾਅਦ ਇਹ ਬੱਚੇ ਆਪਣੇ ਕੋਲੇ ਵਧੀਆ ਵਧੀਆ ਸੂੰਦੀ ਆ।
ਹਾਂਜੀ। ਇਹ ਤੁਹਾਨੂੰ ਕਿੰਨਾ ਕੁ ਚਿਰ ਹੋ ਗਿਆ ਲਿਆਂਦੇ ਨੂੰ?
ਸਾਨੂੰ ਬਾਈ ਜੀ ਇਹਨਾਂ ਨੂੰ ਹੋ ਗਏ ਪੂਰੇ ਸਾਡੇ ਕੋਲੇ ਛੱਤੀ ਆਹ ਪੈਂਤੀ ਛੱਤੀ ਮਹੀਨੇ ਹੋ ਗਏ, ਤਿੰਨ ਸਾਲ ਤਿੰਨ ਢਾਈ ਸਾਲ ਹੋ ਗਏ।
ਠੀਕ ਹੈ। ਤੁਸੀਂ ਮੰਨ ਕੇ ਮਨਾਖੀ ਆਪ ਹੀ ਲਈ ਹੈ ਵੇਖ ਕੇ ਉੱਥੋਂ ਕਹਿੰਦਾ।
ਨਹੀਂ ਆਏ, ਹਾਂ ਮੇਲੇ 'ਚ ਬੱਸ ਅਸੀਂ ਖੜੀ ਸੀ, ਕੋਈ ਉੱਥੇ ਲੈ ਕੇ ਆਇਆ ਸੀ, ਕੋਈ ਜ਼ਿਮੀਂਦਾਰ ਭਾਈ ਲੈ ਕੇ ਆਇਆ ਸੀ ਤੇ ਤਲਵੰਡੀ ਮੇਲੇ 'ਚ, ਤਾਂ ਅਸੀਂ ਇਹਦੀ ਜੋੜ ਤੋੜ ਦੇਖਿਆ, ਬੰਤ ਬੰਤਰ ਸਾਡੇ ਤੰਬੂ 'ਚ ਖੜੀ, ਤਾਂ ਅਸੀਂ ਇਹਨੂੰ ਦੇਖਿਆ ਵੀ ਯਾਰ ਘੋੜੀ ਬਹੁਤ ਚੰਗੀ ਆ, ਸੋਹਣੀ ਆ, ਲੰਮੀ ਬੇਲ ਪੁੱਠ ਪੁੜਾ ਤੌਰ
ਠੀਕ ਹੈ। ਅੱਛਾ, ਹਾਂ। ਹਾਂਜੀ। ਠੀਕ ਹੈ। ਠੀਕ ਹੈ। ਘੋੜੀ ਦੀ ਬਣਤਰ ਸੋਹਣੀ ਹੈ ਨਾ। ਠੀਕ ਹੈ।
ਪਿੱਠ ਪੂੜਾ ਦੇਖੋ ਜੀ।
ਮਾਰ ਪਿਓਰ ਮਾਰਵਾੜੀ।
ਠੀਕ ਹੈ ਜੀ।
ਤੋ ਫਿਰ ਅਸੀਂ ਮੰਨ ਲਓ ਗੱਲ ਦੇਖਿਆ ਵੀ ਘੋੜਾ
ਇਹ ਭੋਲਾ ਸਿੰਘ, ਜਦੋਂ ਤੁਸੀਂ ਲਿਆਂਦੀ ਘੋੜੀ ਉਦੋਂ ਸੂਣ ਵਾਲੀ ਸੀ?
ਨਾ ਖਾਲੀ ਸੀ ਬਾਈ ਘੋੜੀ, ਖਾਲੀ ਘੋੜੀ ਸੀ, ਥੋੜੇ ਮੁੱਲ ਦੀ ਘੋੜੀ ਸੀ ਇਹ।
ਠੀਕ ਹੈ। ਅੱਛਾ ਜੀ।
ਹਾਂ ਮਨਾਖੀ ਕਰਕੇ ਕੋਈ ਹੱਥ ਨਾ ਪਾਵੇ, ਕੌਣ ਲੱਤਾਂ ਵੀ ਪੈਰ ਬਣਾਉਣੇ ਕਰਨੇ, ਹੋਰ ਸੰਭਾਲ ਵੀ ਦੀਂਦਾ ਨਹੀਂ ਜਦੋਂ, ਤੇ ਅਸੀਂ ਆਖਿਆ ਵੀ ਅਸੀਂ ਤਾਂ ਇਹਦੀ ਸੇਵਾ ਹੀ ਕਰਾਂਗੇ।
ਠੀਕ ਹੈ। ਅੱਛਾ, ਠੀਕ ਹੈ। ਹਾਂਜੀ।
ਤਾਂ ਸਾਨੂੰ ਵਧੀਆ ਟੌਪ ਦਾ ਬਾਈ ਸੁੱਚਾ ਜੋ ਆ।
ਇਹ ਤੁਹਾਡੇ ਕੋਲ ਕਿੰਨਾ ਸੂਵੇ ਸੂਪੀ?
ਇਹ ਸਾਡੇ ਕੋਲੇ ਬਾਈ ਪਿੱਛੋਂ ਦੋ ਸੂਪੀ, ਸਾਡੇ ਕੋਲੇ ਦੋ ਆ, ਤੀਜੀ ਵਾਰ ਸੂ ਸਾਡੇ ਕੋਲ।
ਠੀਕ ਹੈ, ਹੁਣ ਤੀਜੀ ਵਾਰ ਗਾਂ ਸੂਣ ਵਾਲੀ ਹੈ।
ਹਾਂ ਤੀਜੀ ਵਾਰ ਸਾਡੇ ਕੋਲੇ ਆ, ਬੱਚੇ ਦੋਨੇ ਖੜੇ ਇਹਦੇ ਤੇ ਸੁੱਚਾ ਵੀ ਇਹਦਾ ਗਾ।
ਠੀਕ ਹੈ। ਬੱਚੇ ਬੁੱਚੇ ਪੂਰੇ ਵਧੀਆ ਸਾਂਭ ਲੈਂਦੇ ਆ।
ਪੂਰੇ ਟੌਪ ਦੇ ਆ ਬਾਈ ਜੀ, ਕੋਈ ਰਿਜ਼ਲਟ ਘੋੜੇ ਦਾ ਆਪਣੇ ਦਾ ਆਵਾਜ਼ ਦਾ ਵਧੀਆ ਤੇ ਕੋਈ ਰਹਿਣ ਚ ਨਹੀਂ।
ਠੀਕ ਹੈ। ਠੀਕ ਹੈ।
ਹੁਣ ਇਹ ਸੱਤ ਮਹੀਨੇ ਦੇ ਅੱਠਵਾਂ ਮਹੀਨਾ ਲੱਗ ਗਿਆ, ਸੱਤ ਮਹੀਨੇ ਦੀ ਗੱਭਣ ਆ।
ਠੀਕ ਹੈ। ਹਾਂਜੀ। ਹਾਂਜੀ।
ਤੋ ਜਿਹੜਾ ਮੰਨ ਲਓ ਗੱਲ ਆ ਇਹਦੀ ਖਾਦ ਖੁਰਾਕ ਵੀ ਮੰਨ ਲਓ ਗੱਲ ਦੂਜਿਆਂ ਨੂੰ ਇਹ ਸੋਧ ਕੇ ਖਾਂਦੀ ਆ, ਧਿਆਨ ਨਾਲ ਖਾਂਦੀ ਆ ਵੀ ਮੈਨੂੰ ਮੈਂ ਮੰਨ ਲਓ ਗੱਲ ਸਹੀ ਆ ਮੂਹਰੇ ਬਾਸ਼ਨਾ ਖੁਰਲੀ ਚ ਸਮੈਲ ਲੈ ਕੇ ਵੀ ਚੰਗਾ ਜਾਂ ਖੱਟਾ ਜਾਂ ਮਿੱਠਾ, ਪੂਰਾ ਸੂਹਾ ਜਾਨਵਰ ਆ।
ਠੀਕ ਹੈ। ਅੱਛਾ। ਅੱਛਾ ਵੀ ਠੀਕ ਹੈ, ਠੀਕ ਹੈ ਜੀ। ਅੱਛਾ, ਠੀਕ ਹੈ, ਵੀ ਦੂਜੇ ਜਾਨਵਰ ਨਾਲੋਂ ਵੀ ਜ਼ਿਆਦਾ ਹੀ ਸੋਧਨਾ ਖਾ ਰਹੀ, ਕਹਿੰਦਾ ਭਾਵ।
ਹਾਂ, ਇਹਦੀ ਦੂਜੇ ਦਿਮਾਗ,
ਵੀ ਇੱਕ
ਠੀਕ ਹੈ,
ਹਾਂ ਦਿਮਾਗ ਵੱਧਦਾ ਇਹਦਾ,
ਰੱਤੀ ਜ਼ਿਆਦਾ ਹੀ ਕਹਿ ਦਈਏ
ਦਿਮਾਗ ਇੰਨਾ ਕੰਮ ਕਰ ਰਿਹਾ ਹੁੰਦਾ।
ਦਿਮਾਗ ਵੱਧਦਾ,
ਜਿਵੇਂ ਆਪਾਂ।
ਠੀਕ ਹੈ।
ਦਿਮਾਗ ਵੱਧਦਾ ਬਾਈ ਦਾ।
ਇਹ ਫਿਰ ਤੁਹਾਨੂੰ ਕੋਈ ਛੱਡਣ ਬੰਨਣ ਜਾਂ ਦਿੱਕਤ ਜਾਂ ਅੰਦਰ ਕਰਨ ਦੇ ਜਾਂ ਜਿਵੇਂ ਪਾਣੀ ਆਪਾਂ ਪਿਆਉਂਦੇ ਹਾਂ ਜਿਵੇਂ?
ਕੁਛ ਨਹੀਂ, ਬਸ ਥੋੜਾ ਜਿਹਾ ਇਹਦਾ ਮੂੰਹ ਤੋਂ ਜੱਜਮੈਂਟ ਕਰਨੀ ਪੈਂਦੀ, ਰੱਸੇ ਤੋਂ, ਧੌਣ ਤੋਂ, ਜਿਵੇਂ ਮੂੰਹ ਮੋੜਦਾ ਮਗਰੀ ਲੱਤਾਂ ਮੋੜ ਲਾਦੀ, ਅੰਦਰ ਬਾਈ ਦੇ ਬਾਹਰ ਵਗ ਜਾਂਦੀ ਆ।
ਠੀਕ ਹੈ, ਠੀਕ
ਬੈਠਣ ਦਾ ਇਹ ਮੂਹਰੇ ਧੌਣ ਘੁਮਾ ਲਾਦੀ ਆ ਚਾਰ ਚਫੇਰੇ, ਵੀ ਮੇਰੇ ਕੋਈ ਲਵੇ ਕੋਈ ਬੰਦਾ ਤਾਂ ਨਹੀਂ ਜਾਂ ਕੋਈ ਜਾਨਵਰ ਤਾਂ ਨਹੀਂ, ਤਾਂ ਇਹਦਾ ਸਿਸਟਮ ਪੈਰਾਂ ਨੂੰ ਟੋਲਾ ਦੀ ਆ, ਜਗ੍ਹਾ ਟੋਲਾ ਦੀ ਆ, ਬੜਕ ਲੈਂਦੀ ਆ ਪੂਰੀ ਲੈ ਕੇ, ਫੇਰ ਜਿੰਨਾ ਕੁ ਬਹਿੰਦਾ ਇਹ ਬਹਿਲਦੀ ਆ, ਲਿਟਲਾ ਦੀ ਪੈਲਾ ਦੀ ਆ।
ਠੀਕ ਹੈ। ਅੱਛਾ ਜੀ, ਠੀਕ ਹੈ, ਠੀਕ ਹੈ, ਵੀ ਕਹਿਣ ਦਾ ਭਾਵ ਵਿੜਕ ਲੈਂਦੀ ਪੂਰੀ। ਠੀਕ ਠੀਕ ਹੈ, ਠੀਕ। ਉਵੇਂ ਵੀ ਜਿਵੇਂ ਦੂਜੀਆਂ ਘੋੜਿਆਂ ਵਿੱਚ ਚੁਸਤੀ ਫੁਰਤੀ ਉਵੇਂ ਰੱਖਦੀ ਹੈ।
ਹਾਂ, ਪੂਰੀ ਇੱਕ ਨੰਬਰ ਦੀ ਬਈ ਇਹ ਆ ਦਿਮਾਗਦਾਰ ਕੁੜੀ, ਠੀਕ ਆ ਗੱਲ ਆ।
ਠੀਕ ਹੈ,
ਤੋ ਅੱਜ ਦੀ ਘੜੀ ਮੰਨ ਲਓ ਗੱਲ ਬਈ ਵਧੀਆ ਦਾ ਸਾਰੇ ਪੱਖੋਂ।
ਸਮਝ ਗਏ।
ਹਾਂ, ਤੇ ਚਲੋ ਕੋਈ ਨਹੀਂ, ਦੇਖੋ ਜਿਵੇਂ ਹੁਣ ਆਪਣੇ ਆ ਕੋਲੇ ਆ, ਦੇਖ ਇਹਨੂੰ ਪਤਾ ਵੀ ਮੇਰੇ ਕੋਲੇ ਬੰਦੇ ਖੜੇ ਨੇਗੇ ਤੇ ਆਪਣੇ ਕੋਈ ਲੱਤ ਬਾਂਹ ਆ ਦੇਖ ਵੀ ਮਾਰੂਗਾ ਵੀ ਪਿੱਛੋਂ ਮੈਂ ਲੱਤ ਮਾਰਾਂ, ਤੇ ਥੋੜਾ ਜਿਹਾ ਜਾਨਵਰ ਬਸ ਜਦੋਂ ਇਹਦੇ ਕੋਲ ਡਰਾਬਾ ਹੋਵੇ, ਢੋਲ ਡਰਾਮਕਾ ਜਾਂ ਵਿਆਹ ਸ਼ਾਦੀ 'ਚ ਹੋਵੇ, ਉਦੋਂ ਥੋੜਾ ਜਿਹਾ ਐ ਵੀ ਇਹ ਕੀ ਹੋ, ਬਸ ਇਹਨੂੰ ਐ ਹੁੰਦਾ ਜੀ।
ਠੀਕ ਹੈ। ਹੂੰ ਹੂੰ ਠੀਕ ਹੈ।
ਦੇਖ ਦੂਜੇ ਬੰਦੇ ਨੂੰ ਤਾਂ ਦਿਖਦੇ ਨੂੰ ਪਤਾ ਲੱਗ ਜਾਂਦਾ, ਉਦੋਂ ਆਪਾਂ ਕਹਿ ਰਾ ਇਹਨੂੰ ਥੋੜਾ ਜਿਹਾ ਬਸ ਇੰਨਾ ਕੁ ਜ਼ਰੂਰ ਆ।
ਅੱਛਾ, ਵੀ ਇਹ ਕੀ ਹੋ ਰਿਹਾ, ਕਿਉਂਕਿ ਹਾਂ ਇਹਨੂੰ ਹਾਂ ਸਮਝ ਗਿਆ ਵੀ ਮਹਿਸੂਸ ਕਰਦੀ ਉਦੋਂ। ਸਹੀ ਗੱਲ ਹੈ।
ਹਾਂ, ਵੀ ਉਦੋਂ ਥੋੜਾ ਜਿਹਾ ਆਪਦਾ ਲੱਛਣ ਮਾਰਦੀ ਆ, ਪੈਰ ਮਾਰਦੀ ਆ ਵੀ ਇਹ ਕੀ ਗੱਲ, ਖੜਕਾ ਕਿਉਂ ਹੁੰਦਾ ਛੱਤ ਥੱਲੇ ਜਿਵੇਂ ਮੰਨ ਲਓ।
ਠੀਕ,
ਤੇ ਉਹ ਇਹ ਚੀਜ਼ਾਂ ਬਾਈ ਜੀ ਦੇਖਣ ਦੇ ਘੋੜੀਆਂ ਮਨਾਖੀ ਦੀਆਂ।
ਠੀਕ ਹੈ, ਠੀਕ ਹੈ, ਸਹੀ ਗੱਲ ਹੈ।
ਨਾਲੇ ਸੇਵਾ ਨਾਲੇ ਮੇਵਾ।
ਚੱਲ ਬਹੁਤ ਭੋਲਾ ਸਿੰਘ ਦੋਵੇਂ
ਹਾਂ ਬਸ ਬਸ।
ਹਾਂ,
ਹਾਂ, ਦੋਨੇ ਕੰਮ ਬਾਈ ਜੀ।
ਕੰਮ ਨੇ, ਸਹੀ ਗੱਲ, ਸੇਵਾ ਵੀ ਹੈ ਨਾਲ।
ਹਾਂਜੀ।
ਤੇ ਭੋਲਾ ਸਿੰਘ ਆਪਾਂ ਅੱਗੇ ਅੱਗੇ ਜਾਨਵਰ ਆ ਗਏ,
ਹਾਂ, ਇਹ ਬਾਈ ਜੀ,
ਇਹ ਆਪਣੇ ਘਰ ਦੀ ਤੇ ਵੀ ਭੋਲਾ ਸਿੰਘ ਆਪਾਂ ਲਈ ਬਾਹਰੋਂ?
ਇਹ ਬਾਈ ਜੀ ਆਪਾਂ ਲੈਤੀ ਸੀ ਤੇਰਾਂ ਮਹੀਨਿਆਂ ਦੀ ਬੱਚੀ, ਚੌਦਾਂ ਦੀ।
ਠੀਕ ਹੈ ਜੀ।
ਹਾਂ, ਹੁਣ ਇਹ ਛੱਬੀ ਮਹੀਨਿਆਂ ਦੀ ਆ, ਚੌਵੀ ਛੱਬੀ ਮਹੀਨਿਆਂ ਦੀ, ਦੁੱਧ ਦੰਦ ਬੱਚੀ ਆ ਇਹ।
ਅੱਛਾ ਜੀ, ਠੀਕ ਹੈ,
ਤੇ ਇਹ ਲੈਣ ਦੀ ਬੱਚੀ ਆ ਬਾਈ, ਜੋ ਅਰਜਨ ਵਾਲੀ ਆ ਨਾ ਉਹਦਾ।
ਠੀਕ ਹੈ। ਵੀ ਜਿਹੜੀ ਦੁੱਧ ਦੰਦ ਹੁੰਦੀ ਹੈ ਉਹਨੂੰ ਖੀਰੀ ਜਿਵੇਂ ਆਪਾਂ ਕਹਿ ਦਿੰਦੇ ਆ।
ਹਾਂ, ਉਹ ਖੀਰੀ ਕਹਿ ਦਿੰਦੇ ਆ, ਜੋ ਦੋ ਦੰਦ ਹੋਏ ਦੀ ਆ, ਫਿਰ ਉਹ ਤਿੰਨ ਸਾਢੇ ਤਿੰਨ ਸਾਲ ਦੀ ਹੋਏ ਦੀ ਆ।
ਠੀਕ ਹੈ, ਸਮਝ ਗਿਆ। ਅੱਛਾ, ਤੇ ਇਹ
ਹਜੇ ਇਹ ਦੁੱਧ ਦੰਦ ਆ,
ਇਹਦੀ
ਠੀਕ ਹੈ,
ਵੀ ਜਿਹੜੇ ਅੰਦਰ ਹੀ ਦੁੱਧ ਦੰਦ ਆ ਉਹੀ ਦੁੱਧ ਦੰਦ ਆ, ਕਹਿਣ
ਹਾਈਟ ਕਿੰਨੀ ਹੈ ਜੀ?
ਠੀਕ ਹੈ, ਸਮਝ ਗਿਆ ਤੁਹਾਡੀ ਗੱਲ।
ਦਾ ਭਾਵ ਆ। ਹਾਂ, ਬਾਕੀ ਅੱਗੇ ਦੋ ਦੰਦ ਆਉਣੇ ਆ, ਪੱਕੇ ਸੂਆ ਹੁੰਦਾ, ਉਹ ਪੰਜਾਰੇ ਲੱਗ ਜਾਂਦੀ ਆ, ਸੂਆ ਚੱਕ ਕੇ ਪੰਜਾਰੇ ਲੱਗ ਜਾਂਦੀ ਆ।
ਠੀਕ ਹੈ, ਸਮਝ ਗਏ। ਕਿੰਨਾ ਕੁ ਚਿਰ ਹੋ ਗਿਆ ਤੁਹਾਨੂੰ ਲੈਂਦੇ ਨੂੰ?
ਤੇ ਇਹਨੂੰ ਬਾਈ ਜੀ ਆਪਾਂ ਨੂੰ ਹੋ ਕੇ ਪਿਛਲੇ ਸਾਲ ਲਿਆਂਦੀ ਸੀ ਆਪਾਂ, ਅੱਜ ਕੱਲ੍ਹ ਹੀ ਜਮਾ ਇੱਕ ਸਾਲ ਹੋ ਗਿਆ ਸਾਡੇ ਕੋਲੋਂ।
ਠੀਕ, ਅੱਛਾ ਜੀ, ਠੀਕ ਹੈ,
ਤੇ ਇਹ ਥੋੜਾ ਜਿਹਾ ਜੋ ਇਹਦਾ ਕੱਦ ਕਾਠ ਆ ਵੀ ਵਧੀਆ ਉਨਾਹਠ ਸੱਠ ਤੇ ਆ, ਤੋ ਹਾਂ ਗਰੋਥ ਕਰ ਰਹੀ ਆ, ਬਸ਼ੇਰੀ ਆ ਹਜੇ, ਬਣਨਾ ਇਹਨੇ ਛੱਤੀ ਮਹੀਨਿਆਂ ਦੀ ਹਜੇ।
ਠੀਕ ਹੈ, ਠੀਕ, ਗਰੋਥ ਕਰ ਰਹੀ ਕਹਿੰਦਾ ਭਾਵੇਂ ਜੀ। ਠੀਕ, ਠੀਕ ਹੈ, ਠੀਕ ਹੈ। ਅੱਛਾ, ਜਦੋਂ ਉਹਨੇ ਵੀ ਘੋੜੀ ਬਣ ਜਾਣਾ ਪੂਰੀ।
ਹਾਂ, ਸਮਾਂ ਪਿਆ ਹਜੇ ਇਹਦਾ, ਇਹਦਾ ਸਮਾਂ ਮੰਨ ਲਓ ਗੱਲ ਹਜੇ ਇੱਕ ਸਾਲ ਆ ਅੱਠ ਮਹੀਨੇ ਨੌ ਮਹੀਨੇ ਬਣ ਲੱਗ ਤਨ।
ਅੱਛਾ, ਸਮਝ ਗਏ ਵੀ ਤਿੰਨ ਮਹੀਨੇ ਸਾਲ ਲੱਗ ਜਾਂਦੇ ਇਹਨੂੰ। ਠੀਕ ਹੈ,
ਹਾਂ, ਛੱਤੀ ਮਹੀਨਿਆਂ ਦੀ ਜਾ ਕੇ ਘੋੜੀ ਫਿਰ ਸਵਾਰੀ ਆ, ਫਿਰ ਇਹ ਚ ਤੋਰਾ ਪਾਵਾਂਗੇ, ਫਿਰ ਕ੍ਰੋਸਿੰਗ ਦੇ ਲਈ ਵਧੀਆ ਘੋੜਾ ਐ ਸਾਰਾ।
ਠੀਕ,
ਇਹ ਨੁਕਰੇ ਦੀ ਆ, ਲੈਣ ਦੀ ਬੱਚੀ ਆ ਬਾਈ ਜੀ, ਵਧੀਆ ਬੱਚੀ ਆ ਇਹ।
ਸਮਝ ਗਏ। ਹਾਂਜੀ, ਠੀਕ। ਅੱਛਾ, ਇਹ ਆਪਣੇ ਪਿੱਛੋਂ ਇਹਨਾਂ ਦੀ ਜਿਹੜੀ ਕੋਈ ਇਹਨਾਂ ਦੀ ਬਲੱਡ ਲਾਈਨ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਕ੍ਰਾਸ ਕਿਸ ਕਿਹੜੇ ਜਾਨਵਰ ਤੋਂ ਹੈ?
ਤੇ ਹਾਂ, ਉਹ ਦੇਖੋ ਬਾਈ ਜੀ, ਜਿਵੇਂ ਮੰਨ ਨੁਕਰਿਆਂ ਦਾ, ਜਿਵੇਂ ਮੰਨ ਲਓ ਇਹ ਲੈਣ ਦੀ ਆ, ਮੰਨ ਲਓ ਗੱਲ ਜੋ ਲੈਣ ਆ ਇਹ ਘੋੜਾ ਤੇ ਅਰਜਨ ਰੌਲੀਆ, ਉਹਦਾ ਨਹੀਂ ਅਸੀਂ ਲੈਣ ਨੂੰ ਰੋਕਾਂਗੇ, ਉਹ ਲੈਣ ਨਹੀਂ ਰੱਖ ਛਡਾਉਂਦੇ ਅਸੀਂ, ਬਦਲ ਕੇ ਲੈਣ ਹੋਰ ਲੈਣ ਦਾ ਤੇ ਮੰਨ ਲਓ ਗੱਲ ਆ ਉਹ ਛੱਡਾਂਗੇ।
ਹੂੰ, ਠੀਕ ਹੈ। ਠੀਕ ਹੈ, ਠੀਕ ਹੈ। ਅੱਛਾ, ਠੀਕ ਹੈ,
ਤੇ ਉਸ ਤੋਂ ਬਾਅਦ ਮੰਨ ਲਓ ਗੱਲ ਆ ਇਹ ਹੁਣ ਤੁਹਾਨੂੰ ਮੰਨ ਲਓ ਗੱਲ ਨੁਗਰੀ ਆ, ਅੱਗੇ ਤੁਹਾਨੂੰ ਦਿਖਾ ਰਿਹਾ ਹੋਰ ਜਾਨਵਰ ਆ।
ਠੀਕ ਹੈ ਜੀ।
ਠੀਕ ਹੈ ਗੱਲ ਆ। ਤੋ ਜਿਵੇਂ ਕਿ ਹਾਂ, ਜਿਵੇਂ ਬਾਈ ਜੀ ਇਹ ਮਨਾਖੀ ਦਾ ਖੜਾ ਗਾ ਸੁੱਚਾ।
ਜਾਨਵਰ ਬਹੁਤ ਸੋਹਣੇ ਅੰਕਲ ਜੀ ਬਈ।
ਅੱਛਾ, ਇਹ ਮਨਾਖੀ ਦਾ ਬੱਚਾ ਹੈ ਸੁੱਚਾ।
ਹਾਂ ਸੁੱਚਾ ਬਾਈ ਜੀ, ਇਹ ਹਾਂ ਪੰਦਰਾਂ ਮਹੀਨੇ ਦਾ ਹੋ ਗਿਆ ਬਾਈ, ਇਹ ਸੋਲਾਂ ਮਹੀਨੇ ਲੱਗ ਗਿਆ ਇਹਨੂੰ।
ਇਹ ਬੱਚੇ ਦੀ ਬਹੁਤ ਚਰਚਾ ਤੁਹਾਡੇ YouTube ਤੇ।
ਅੱਛਾ ਜੀ,
ਤੇ ਇਹ ਹਾਂ ਇਹ ਉਸੇ ਮਨਾਖੀ ਘੋੜੀ ਦਾ ਬਾਈ ਜੀ
ਇਹ ਸੁੱਚਾ ਹੀ।
ਠੀਕ ਹੈ। ਇਹਦਾ ਨਾਂ ਹੈ ਸੁੱਚਾ ਹੈ।
ਸੁੱਚਾ। ਹਾਂ,
ਠੀਕ,
ਹਾਂ ਸੁੱਚਾ।
ਉਸੇ ਮਨਾਖੀ ਘੋੜੀ ਦਾ ਉਹ ਸੋਲ੍ਹਵਾਂ ਮਹੀਨਾ ਲੱਗ ਗਿਆ, ਪੰਦਰਾਂ ਮਹੀਨੇ ਦਾ ਬੱਚਾ।
ਠੀਕ ਹੈ।
ਤੇ ਸਾਰੇ ਬੇਲ ਬੰਤਰ ਕੰਨੀਓ ਬਾਈ ਜੀ, ਕੰਨ ਕਲੌਂਤੀ ਕੰਨੀਓ ਪਿਓਰ ਮਾਰਵਾੜੀ।
ਹੂੰ। ਲਓ ਜੀ ਮੇਰੇ ਵੀਰੋ ਵੇਖੋ, ਇਹ ਉਹੀ ਮਨਾਖੀ ਘੋੜੀ ਦਾ ਬੱਚਾ ਹੈਗਾ। ਅੱਗੇ ਭੋਲਾ ਜੀ ਤੁਹਾਨੂੰ ਸਾਰੇ ਚਾਨਣਾ ਤਾਂ ਜਿਹਦੇ ਬਾਰੇ ਦੱਸਣਗੇ। ਇਹ ਪਹਿਲਾ ਬੱਚਾ ਤੇ ਪਹਿਲਾਂ ਦੀ ਸੀ?
ਇਹ ਬਾਈ ਜੀ ਦੋ ਬੱਚੇ ਪਹਿਲਾਂ ਆਏ ਨੇ, ਤੋਂ ਬਸ਼ੇਰੇ, ਫਿਰ ਇੱਕ ਬਸ਼ੇਰੀ ਆਈ ਆ, ਫਿਰ ਇਹ ਸੁੱਚਾ ਆਇਆ।
ਠੀਕ ਹੈ ਜੀ, ਠੀਕ ਹੈ।
ਠੀਕ ਆ ਗੱਲ। ਤਾਂ ਤੀਜਾ ਬੱਚਾ ਸਾਡੇ ਕੋਲੇ, ਹਾਂ ਤੀਜਾ ਬੱਚਾ ਸਾਡੇ ਕੋਲੇ ਆ ਗਿਆ।
ਇਹ ਤੀਜਾ ਬੱਚਾ ਆ ਗਿਆ ਤੁਹਾਡੇ ਕੋਲ ਮਨਾਖੀ ਦਾ। ਠੀਕ ਹੈ, ਠੀਕ ਹੈ, ਸੋਹਣਾ ਬੱਚਾ।
ਤੇ ਹਾਂ ਬੱਚੇ ਦੀ ਬਾਈ ਇਹਦੀ ਮੰਨ ਲਓ ਗੱਲ ਜਿਹੜੀ ਮੰਨ ਲਓ ਸਾਂਭ ਸੰਭਾਲ ਆ, ਤੇ ਜਿਹੜੀ ਮੰਨ ਲਓ ਗੱਲ ਅਸੀਂ ਇਹਨੂੰ ਬਣਾਵਾਂਗੇ, ਇਹਦੀ ਮਿਹਨਤ ਕਰਾਂਗੇ।
ਹੂੰ ਹੂੰ। ਠੀਕ ਹੈ, ਸਮਝ ਗਏ ਵੀ ਤੁਹਾਨੂੰ ਇਹਦੇ ਚ ਮੈਂ ਕਹਿਣ ਦਾ ਭਾਵ ਵੀ ਮਿਹਨਤ ਕਰਨ ਦੇ ਅੱਗੇ ਤੁਹਾਨੂੰ ਅਸਾਰ ਦਿਸ ਰਹੇ ਨੇ ਵੀ ਇਹਦੇ ਵੀ ਬਣਨ ਵਾਲਾ ਬੱਚਾ।
ਠੀਕ ਆ ਗੱਲ। ਹਾਂ ਦਿਸ ਰਹੇ ਨੇ ਵੀ ਬਣਨ ਵਾਲਾ ਬੱਚਾ ਬਾਈ ਜੀ।
ਠੀਕ ਹੈ, ਠੀਕ ਹੈ।
ਹਾਂ ਕਿਉਂ ਇਹ ਮਾਂ ਕਿ ਨਹੀਂ ਚੰਗਾ, ਜਿਵੇਂ ਮਾਂ ਮਾਂ ਕਾਲੇ ਘੰਟੇ ਦੇ ਮਿਰਜ਼ਾ ਘੋੜਾ ਹੋਇਆ, ਉਹਦੀ ਵੱਲੋਂ ਮਾਂ ਮਿਰਜ਼ੇ ਦੀ ਮਾਂ ਮਿਰਜ਼ੇ ਦੀ ਘੋੜੀ ਆ ਉਹ।
ਹਾਂ, ਮਾਂ ਬਹੁਤ ਸੋਹਣੀ, ਸਹੀ ਗੱਲ ਹੈ। ਠੀਕ ਹੈ, ਠੀਕ ਹੈ, ਸਮਝ ਗਿਆ ਤੁਹਾਡੀ ਗੱਲ।
ਇੱਕ ਕਾਲਾ ਕਾਂਟਾ ਘੋੜਾ ਹੋਇਆ ਜਿਹੜਾ ਮਿਰਜ਼ਾ ਹੋਇਆ, ਮਿਰਜ਼ੇ ਦੀ ਡਾਇਰੈਕਟ ਘੋੜੀ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਸਮਝ ਗਏ ਜੀ।
ਹਾਂ ਉਹ ਲੈਣ ਦੀ ਘੋੜੀ ਆ। ਔਰ ਆਪਣਾ ਬਾਜ ਆ, ਬਾਜ ਤੋਂ ਆਪਣਾ ਮੰਨ ਲਓ ਗੱਲ ਇਹ ਬੱਚਾ ਬਾਜ ਦੇ ਆ। ਤੇ ਇਹ ਸਾਰਾ ਬਾਈ ਜੀ ਅੱਗੇ ਆ ਆਪਣਾ।
ਆਓ ਆ ਜਾਓ, ਕੋਈ ਨਹੀਂ
ਬਾਜ ਕੋਲ ਚੱਲਦੇ
ਹਾਂ
ਮੇਰੇ ਕੋਲ।
ਬਾਜ ਘੋੜਾ ਆਪਣੇ ਕੋਲ ਪੁਰਾਣਾ ਘੋੜਾ ਹਨਾ ਭੋਲਾ ਸਿਆ?
ਹਾਂ ਬਾਈ ਜੀ, ਇਹ ਇਹ ਬਾਜ ਆਪਣੇ ਕੋਲੇ ਇਹ ਚੁਰਾਨਵੇਂ ਦੇ ਵਿੱਚ ਅਸੀਂ ਮੰਨ ਲਓ ਗੱਲ ਘੋੜੀ ਲਿਆਂਦੀ ਸੀ,
ਹਾਂ ਹਾਂ, ਚੰਗਾ ਆ ਜਾਓ ਫਿਰ ਮੇਰੇ ਕੋਲ ਆ ਜਾਓ ਚੰਗਾ।
ਅੱਛਾ ਜੀ, ਠੀਕ ਹੈ ਜੀ।
ਚੰਬੀ ਘੋੜੀ ਸੀ। ਉਹ ਪਚਾਨਵੇਂ ਦੇ ਵਿੱਚ ਬਾਈ ਇਹਦਾ ਜਨਮ ਸੀ।
ਹੂੰ,
ਤੇ ਉਹ ਛਿਆਨਵੇਂ ਦੇ ਵਿੱਚ ਬਾਈ ਜੀ ਮੰਨ ਲਓ ਗੱਲ ਅਸੀਂ ਛਿਆਨਵੇਂ ਸਤਾਨਵੇਂ ਦੇ ਵਿੱਚ ਵਧੀਆ ਇਹਦੀ ਸਾਂਭ ਸੰਭਾਲ ਕਰੀ। ਸਾਨੂੰ ਜੋ ਵੀ ਆਪਣੇ ਲਵੇ ਦੇ ਡਾਕਟਰ, ਸਰਕਾਰੀ ਡਾਕਟਰ ਆਉਂਦੇ ਵੀ ਬਾਈ ਬੱਚਾ ਦੇਖਦੇ ਜੋ ਘੋੜੀ ਸੂਈ ਸੀ, ਤੇ ਉਹਨਾਂ ਨੇ ਸਾਨੂੰ ਕਿਹਾ ਵੀ ਬੱਚੇ ਦੀ ਵਧੀਆ ਇਹ ਮਾਰਵਾੜੀ ਬੱਚਾ ਹੈਗਾ, ਤੋ ਵਧੀਆ ਇਹਨੂੰ ਸਾਂਭ ਸੰਭਾਲ ਕਰੋ, ਇਹ ਸ਼ੋਅ ਕੁਆਲਿਟੀ ਆ, ਜਦੋਂ ਵੀ ਕਿਸੇ ਮੇਲੇ ਤੇ ਲਿਜਾਓਗੇ ਇਹਨੂੰ ਮੰਨ ਲਓ ਗੱਲ ਵਧੀਆ ਘੋੜਿਆਂ ਦੇ ਮੈਣਾ ਪੈਂਦਾ, ਜੋ ਘੋੜਿਆਂ ਦੇ ਮੈਣੇ ਹੁੰਦੇ ਆ।
ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ, ਸਮਝ ਗਏ ਜੀ।
ਜਿਵੇਂ ਇਹ ਮਾਰਵਾੜੀ ਆ, ਮਾਰਵਾੜੀ ਦੇ ਵਿੱਚ ਇਹ ਸਾਰੀ ਚੀਜ਼ ਆ, ਜਿਹੜਾ ਕੱਦ ਆ ਬਾਹਰ ਤਰੇਹਠ ਤਰੇਹਠ ਇੰਚ, ਤਾਂ ਇਹਦੇ ਜਿਵੇਂ ਧੌਣ ਆ, ਕੰਨ ਪੁੱਠਾ, ਜਿੰਨੇ ਮੰਨ ਲਓ ਗੱਲ ਗਾਮਚੀਆਂ ਪੈਰ ਆ, ਉਮਰ ਦੇ ਹਿਸਾਬ ਨਾਲ ਮੰਨ ਲਓ ਗੱਲ ਇਹ ਸਾਰਾ ਮਾਰਵਾੜੀ ਦੇ ਵਿੱਚ ਆ।
ਹਾਂਜੀ, ਠੀਕ ਹੈ, ਸਮਝ ਗਏ ਜੀ। ਠੀਕ ਹੈ ਜੀ।
ਤੇ ਜਿਹੜਾ ਮੰਨ ਲਓ ਗੱਲ ਇਹਦਾ ਕੰਪੀਟੀਸ਼ਨ ਤੇ ਸੀ, ਮੰਨ ਲਓ ਗੱਲ ਅਸੀਂ
ਇਹਨਾਂ ਨਾਲ ਕੰਪੀਟੀਸ਼ਨ ਵੀ ਕੀਤਾ ਤੁਸੀਂ?
ਇਹਨਾਂ ਦਾ ਕੰਪੀਟੀਸ਼ਨ ਸਾਡਾ ਦੋ ਹਜ਼ਾਰ ਚਾਰ ਤੋਂ ਲੈ ਕੇ ਕੰਪੀਟੀਸ਼ਨ ਆ, ਮੰਨ ਲਓ ਗੱਲ ਜਾਂਦੇ ਰਹੇ ਆ।
ਠੀਕ ਹੈ, ਠੀਕ ਹੈ। ਹੂੰ, ਠੀਕ ਹੈ।
ਜਿਵੇਂ ਉੱਤਰੀ ਭਾਰਤ ਦੇ ਹੁੰਦੇ ਆ, ਜ਼ੋਨਸ ਦੇ ਹੁੰਦੇ ਆ, ਜ਼ਿਲ੍ਹੇ ਦੇ ਹੁੰਦੇ ਆ, ਅੱਠ ਜ਼ਿਲ੍ਹਿਆਂ ਦੇ ਹੁੰਦੇ ਆ।
ਹਾਂਜੀ।
ਤਾਂ ਜਿਵੇਂ ਮੰਨ ਲਓ ਗੱਲ ਗਿਆਰਾਂ ਨੌ ਵਿੱਚ ਮੰਨ ਲਓ ਗੱਲ ਬਾਦਲ ਸਰਕਾਰ ਪੰਜਾਬ ਦੇ ਵਿੱਚ ਸਰਕਾਰ ਸੀ, ਉਹਨਾਂ ਨੇ ਮੇਲੇ ਲਵਾਏ, ਤਾਂ ਵਧੀਆ ਇਹ ਮੰਨ ਲਓ ਇਹਨਾਂ ਨੇ ਪ੍ਰਦਰਸ਼ਨ ਦਿਖਾਇਆ ਵਧੀਆ ਘੋੜਿਆਂ ਦੇ ਵਿੱਚ, ਮੰਨ ਲਓ ਗੱਲ ਜੋਬਨ ਦੇ ਵਿੱਚ।
ਠੀਕ ਹੈ। ਠੀਕ ਹੈ। ਠੀਕ ਹੈ।
ਠੀਕ ਹੈ ਗੱਲ, ਅੱਜ ਵੀ ਘੋੜਾ ਮੰਨ ਲਓ ਗੱਲ ਇਹ ਸਤਾਈ ਅਠਾਈ ਸਾਲ ਦਾ, ਉਨੱਤੀ ਸਾਲ ਦਾ ਹਾਂ, ਤੇ ਇੰਨੀ ਉਮਰ ਲੈ ਗਿਆ ਤੇ ਅੱਜ ਵੀ ਘੋੜਾ ਬਾਈ ਜੀ ਇਹਦੇ ਬੱਚੇ ਖੜੇ ਨੇਗੇ ਪਿੰਡਾਂ ਦੇ ਵਿੱਚ।
ਠੀਕ ਹੈ। ਘੋੜਾ ਜੋ ਗਿਆ। ਠੀਕ ਹੈ। ਹੂੰ।
ਹੁਣ ਘੋੜੀਆਂ ਗੱਭਣਾਂ, ਜਿਵੇਂ ਤੁਹਾਨੂੰ ਮਨਾਖੀ ਦੱਸੇ ਸੀ, ਅੱਠ ਸੱਤ ਮਹੀਨਿਆਂ ਦੀ ਆ, ਸੁੱਚਾ ਖੜਾ ਇਹਦਾ ਹੈਗਾ।
ਠੀਕ ਹੈ, ਸਮਝ ਗਿਆ ਜੀ। ਠੀਕ ਹੈ।
ਤੇ ਜਿੰਨੇ ਵੀ ਹੁਣ ਘੋੜੀਆਂ ਆਸ-ਪਾਸ ਦੇ ਵੀਰ ਭਾਈ ਪਿੰਡਾਂ ਵਾਲੇ, ਹਾਂ, ਕ੍ਰੋਸ ਕਰਾ ਕੇ ਜਾਂਦੇ ਆ, ਜਾਂਦੇ ਆ, ਤੇ ਹਜੇ ਵੀ ਬੱਚੇ ਵਧੀਆ ਆਈ ਜਾਂਦੇ ਆ ਬਾਈ, ਵਛੇਰਿਆ ਚਾਹੇ ਵਛੇਰੀਆਂ।
ਅਭੀ ਹਾਂ, ਆਪਣੇ ਜਿਹੜੇ ਤੁਹਾਡੇ ਤੋਂ ਲਿਜਾਂਦੇ ਨੇ। ਹੂੰ। ਠੀਕ ਹੈ।
ਤਾਂ ਬਹੁਤ ਬਾਈ ਜੀ ਮੰਨ ਲਓ ਗੱਲ ਉਮਰ ਦੇ ਹਿਸਾਬ ਨਾਲ ਹਜੇ ਤੰਦਰੁਸਤ ਆ, ਉਹ ਮਾਲਕ ਦੀ ਤੰਦਰੁਸਤੀ ਦੇਵੇ, ਲੋਕਾਂ ਦਾ ਮੋਹ ਪਿਆਰਾ ਬਣਿਆ ਬਾਈ ਜੀ ਹੈ ਸਾਰਾ।
ਸਮਝ ਗਏ ਜੀ। ਠੀਕ ਹੈ। ਸਹੀ ਗੱਲ ਹੈ। ਹਾਂ, ਸਹੀ ਗੱਲ ਹੈ। ਸਿਆਣੀਆਂ ਦੇ ਘੋੜਾ ਤੇ ਮਰਦ ਬੁੱਢਾ ਤਾਂ ਹੁੰਦਾ ਹੀ ਨਹੀਂ ਵੈਸੇ, ਹਨਾ?
ਬੁੱਢਾ ਨਹੀਂ ਹੋ ਜਿਉਂ ਜਿਉਂ ਮਿਲਣ ਖੁਰਾਕਾਂ, ਹਾਂ
ਸਹੀ
ਹੁੰਦੇ ਹੀ ਨਹੀਂ, ਸਹੀ
ਉਹ ਤਾਂ
ਗੱਲ ਹੈ,
ਗੱਲ ਹੈ।
ਗੱਲ ਹੁੰਦੀ ਆ ਬਾਈ, ਘੋੜਾ ਤੇ ਮਰਦ ਬੁੱਢੇ ਨਹੀਂ ਹੁੰਦੇ, ਜਿਉਂ ਜਿਉਂ ਮਿਲਣ ਖੁਰਾਕਾਂ।
ਸਹੀ ਗੱਲ ਹੈ। ਮਰਦ ਬੁੱਢੇ ਨਹੀਂ ਹੁੰਦੇ, ਮਿਲ ਖੁਰਾਕਾਂ, ਸਹੀ ਗੱਲ ਹੈ।
ਖੁਰਾਕ ਆ ਬਾਈ ਜੀ ਇਹਦੀ ਤਾਂ ਜ਼ਰੂਰੀ ਆ, ਸਾਂਭ ਸੰਭਾਲ ਜ਼ਰੂਰੀ ਆ।
ਹਾਂ, ਅੱਜ ਤੱਕ ਸਹੀ ਗੱਲ ਹੈ। ਠੀਕ ਹੈ।
ਤੋ ਐਸਾ ਤੁਰਨਾ ਫਿਰਨਾ ਜੋ ਕੈਮਣ ਜਿਹਾ ਬਣਾਇਆ, ਕਮਰਾ ਬਣਾਇਆ, ਇਹਦੇ ਵਿੱਚ ਆਪਦੀ ਸਰਕਲ ਆਪ ਹੀ ਕਰ ਲੈਂਦਾ, ਲੇਟਾ ਲੂਟਾ ਮਾਰ ਲਾਦਾ, ਤੁਰ ਫਿਰ ਲੈਂਦਾ, ਪਿਸ਼ਾਬ ਆ ਗਿੱਲਾ ਸੁੱਕੇ ਦਾ, ਪੂਰਾ ਦਿਮਾਗੀ ਆ ਬਾਈ ਜੀ, ਸਿਆਣਾ ਘੋੜਾ।
ਸਹੀ ਗੱਲ ਹੈ। ਸਰਕਲ ਆਪ ਕਰ ਲੈਂਦਾ, ਸਹੀ ਗੱਲ ਹੈ। ਹੂੰ ਹੂੰ। ਸਹੀ ਗੱਲ ਹੈ, ਸਹੀ ਗੱਲ ਹੈ।
ਤੋ ਐਸੀ ਪ੍ਰੈਕਟਿਸ ਕੋਈ, ਹਾਂ, ਬਾਕੀ ਤੇਰੀ ਕੋਈ ਉਹ ਬਾਹਰੋਂ।
ਇਹਦੀ ਪ੍ਰੈਕਟਿਸ ਇੱਥੇ ਹੀ ਹੋ ਜਾਂਦੀ ਕਹਿਣ ਦਾ ਮਤਲਬ। ਹੂੰ। ਇਹ ਭੋਲਾ ਸਾਹਿਬ, ਜਦ ਤੁਸੀਂ ਪਹਿਲਾਂ ਘੋੜੀ ਲਿਆਂਦੀ, ਸਭ ਤੋਂ ਪਹਿਲ ਸ਼ੁਰੂਆਤ ਕੀਤੀ ਵੀ ਉਹ ਘੋੜੀ ਦਾ ਬੱਚਾ ਸੀਗਾ ਲਾਲ ਚੰਬੀ ਦਾ, ਹਨਾ?
ਹਾਂ ਬਾਈ ਜੀ, ਸਾਨੂੰ ਨਾ ਆਪਣੇ ਸੰਤੋਂ ਦੇ ਸੋਭਾ ਦਾਸ ਆ, ਉਹ ਘੋੜੀ ਭੂੰਦੜ ਤੋਂ ਦਵਾ ਕੇ ਲਿਆਏ ਸੀ, ਕਾਲੀ ਘੋੜੀ ਸੀ ਵਧੀਆ।
ਠੀਕ ਹੈ। ਠੀਕ ਹੈ ਜੀ। ਠੀਕ ਹੈ।
ਹਾਂ, ਕਾਲੀ ਘੋੜੀ ਸੀ ਤੇ ਵਧੀਆ। ਫਿਰ ਉਹ ਮੰਨ ਲਓ ਗੱਲ ਪਿੱਛੋਂ ਦਾ ਹੀ ਸੀ, ਹਬੋਰ ਲੈਣ ਦੀ ਸੀ ਗੱਭਣਾ, ਉਹਨੇ ਚੰਬਾ ਬੱਚਾ ਦਿੱਤਾ।
ਠੀਕ ਹੈ। ਠੀਕ ਹੈ।
ਫਿਰ ਅਸੀਂ ਮੰਨ ਲਓ ਗੱਲ ਆ ਇਹਨੂੰ ਦੁਬਾਰੇ ਜਦੋਂ ਇਹ ਘੋੜਾ ਬਦਲ ਕੇ ਅਸੀਂ ਛਡਾਇਆ, ਆਵਲ ਕਾਲਾ ਘੋੜਾ ਸੀ ਬਹੁਤ ਵਧੀਆ, ਰਾਜਸਥਾਨੀ ਘੋੜਾ ਸੀ।
ਠੀਕ ਹੈ। ਠੀਕ ਹੈ। ਅੱਛਾ ਜੀ। ਠੀਕ ਹੈ।
ਤੇ ਉਦੋਂ ਬਾਅਦ ਫਿਰ ਅਸੀਂ ਉਹ ਘੋੜੀ ਨੇ ਇਹ ਸਾਨੂੰ ਇਹ ਬੱਚਾ ਇਹ ਜਨਮ ਲਿਆ ਇਹਨੇ।
ਠੀਕ। ਵੀ ਕਹਿਣ ਦਾ ਭਾਵ ਤੁਹਾਨੂੰ ਵੀ ਤੁਹਾਡੀ ਭਾਗ ਕਹਿ ਲਓ, ਇਹਨਾਂ ਬੱਚਿਆਂ ਜਾਨਵਰਾਂ ਦੇ ਭਾਗ ਲੈ ਲਓ, ਵੀ ਤੁਹਾਨੂੰ ਪਹਿਲ ਦੇ ਆਧਾਰ ਤੇ ਐਡਾ ਨਾਲ ਤਾਂ ਤੁਹਾਨੂੰ ਕਹਿਣ ਦਾ ਭਾਵ ਜੇ ਆਪਾਂ ਸਿੱਧਾ ਪੰਜਾਬੀ ਚ ਸਾਂਝ ਦੇਤਾ ਤੇ ਅੱਜ ਤੱਕ ਤੁਹਾਡਾ ਨਾਂ ਚੱਲਦਾ, ਸਾਂਝ ਦੇ ਸਿਰ ਤੇ ਚੱਲਦਾ, ਹਨਾ?
ਹਾਂ ਹਾਂ ਬਾਈ, ਬਾਕੀ ਤੇਰੇ ਕੁਦਰਤੀ ਤਾਂ ਹਾਂ ਬਾਈ ਹਾਂ, ਜਿਹੜੇ ਪਿੰਡ 'ਚ ਵੀ ਜਾਓਗੇ, ਜ਼ਿਲ੍ਹੇ 'ਚ ਜਾਓਗੇ, ਤੁਸੀਂ ਦੇਖੋਗੇ ਹੀਰਕੇ ਪਿੰਡ ਦਾ ਨਾਂ ਹੋਇਆ।
ਸਹੀ ਗੱਲ ਹੈ। ਹਾਂ, ਜਿੰਦਾ ਨਾਂ ਚੱਲਦਾ, ਸਹੀ ਗੱਲ ਹੈ।
ਜਿਵੇਂ ਸਿਆਣੇ ਕਹਿੰਦੇ ਮੱਲ ਕਲਾਕਾਰ ਤੇ ਘੋੜਾ ਹੈ, ਜੇ ਕਲਾਕਾਰ ਕਲਾ ਖਾੜਾ ਦਿਖਾਉਂਦਾ, ਮੱਲ ਖਾੜੇ 'ਚ ਥਾਪੀ ਮਾਰਦਾ, ਤਾਂ ਉਹਦਾ ਨਾਂ ਚੱਲਦਾ ਵੀ ਕਿਹੜੇ ਪਿੰਡੋਂ ਮੱਲ ਆ।
ਸਹੀ ਗੱਲ ਹੈ, ਹਾਂ ਬਿਲਕੁਲ। ਕਲਾ ਤੇ ਖਾੜਾ ਦਿਖਾਉਂਦਾ, ਬਿਲਕੁਲ ਸਹੀ ਗੱਲ ਹੈ, ਬਿਲਕੁਲ ਚੱਲਦਾ, ਸਹੀ ਗੱਲ ਹੈ।
ਤੋ ਐਂ ਘੋੜਿਆਂ ਦਾ ਬਾਈ ਹੁੰਦਾ, ਮੰਨ ਲਓ ਗੱਲ ਠੀਕ ਹੈ ਗੱਲ, ਤੇ ਘੋੜਿਆਂ ਦਾ ਵੀ ਨਾਮ ਬਣਾਤਾ ਬਾਈ।
ਸਹੀ ਗੱਲ। ਅੱਜ ਤੱਕ ਨੇ ਤੁਹਾਡਾ ਨਾਮ ਬਣਾਈ ਰੱਖਦੇ। ਚੱਲ ਘੋੜੀਆਂ ਘੋੜੀ ਹੋਰ ਬਹੁਤ ਰੋ- ਰੱਖਦੇ ਨੇ, ਪਰ ਕਹਿੰਦੇ ਨਾਂ ਨਹੀਂ ਚੱਲਦਾ ਹੁੰਦਾ।
ਹਾਂ ਹਾਂ ਰੱਖਦੇ ਹਾਂ ਬਾਈ, ਹਾਂ ਨਾ ਤਾਂ ਬਾਈ ਫਿਰ ਹਾਂ ਉਹ ਪਰਮਾਤਮਾ ਜਦੋਂ ਕੋਈ ਖੁਸ਼ ਹੁੰਦਾ, ਖੁਸ਼ ਹੁੰਦਾ, ਚਿੱਤ ਖੁਸ਼ ਹੁੰਦਾ।
ਨਾਂ ਚੱਲਾਉਣ ਦੀ ਵਜ੍ਹਾ ਇੱਕ ਪ੍ਰਮਾਤਮਾ ਦੀ ਦੇਣ ਹੀ ਸਮਝ ਲਓ, ਹਨਾ?
ਇਸ ਘੋੜੇ ਨੇ ਤੁਹਾਡਾ ਬਹੁਤ ਨਾਮ ਕੱਢਿਆ ਜੀ।
ਸਹੀ ਗੱਲ ਹੈ।
ਹਾਂ, ਨਾ ਵਧੀਆ ਉੱਚਾ ਰੋਸ਼ਨ ਕਰਿਆ ਬਾਈ ਤੇ
ਹਾਂਜੀ।
ਆਪਣੇ ਮੈਂ ਅਸੀਂ ਤੁਹਾਡੇ ਭੋਲਾ ਸਿੰਘ, ਜਦੋਂ ਇੱਕ ਤੁਹਾਡਾ ਘੋੜਾ ਪੂਰੇ ਟੌਪ ਤੇ ਸੀ, ਕਹਿਣ ਦਾ ਭਾਵ ਜਿਵੇਂ ਤੁਸੀਂ ਕਹਿੰਦੇ ਹੋ ਕੰਪੀਟੀਸ਼ਨ ਜਿੱਤਦਾ ਵੀ, ਜਿਵੇਂ ਉਹ ਬਾਦਲ ਸਰਕਾਰ ਲਾ ਲਓ ਜਾਂ ਕੋਈ ਹੋਰ ਵੀ ਸਰਕਾਰ ਕੋਈ ਵੀ ਲਾ ਲਓ ਮੰਨ ਲਓ, ਇਹ ਫਿਰ ਕਿੰਨੇ ਕ ਮੇਲਿਆਂ ਦਾ ਵਿਨਰ ਰਿਹਾ?
ਵਧੀਆ ਪਸੰਦ ਕਰਿਆ। ਹਾਂ, ਇਹ ਬਾਈ ਜੀ ਚਾਰ ਤੋਂ ਲੈ ਕੇ ਮੰਨ ਲਓ ਗੱਲ ਸ਼ੁਰੂ ਚ ਗਿੱਲਪੱਤੀ ਬਠਿੰਡਾ, ਉੱਥੇ ਵੀ ਵਧੀਆ ਸੀ, ਮੰਨ ਲਓ ਗੱਲ ਇਹ ਨਾਮ ਲਿੱਤਾ, ਚੌਥਾ ਨੰਬਰ ਚੱਕਿਆ ਨੇ।
ਹੈਲੋ।
ਠੀਕ ਹੈ ਜੀ।
ਉਦੋਂ ਬਾਅਦ ਸਾਨੂੰ ਪਤਾ ਲੱਗ ਗਿਆ ਵੀ ਮੰਨ ਲਓ ਗੱਲ ਵੱਡੇ ਜੋ ਮੁਕਾਬਲੇ ਹੋਏ ਉੱਤਰੀ ਭਾਰਤ ਦੇ, ਵੱਡੇ ਮੇਲੇ ਹੋਏ, ਅੱਠ ਜ਼ਿਲ੍ਹਿਆਂ ਦੇ ਹੋਏ, ਤੇ ਉਹਦੇ ਵਿੱਚ ਜਦੋਂ ਅਸੀਂ ਲਗਾਏ, ਇਹਦੀ ਤਿਆਰੀ ਕਰਕੇ ਲਗਾਈ ਵੀ ਇਹ ਸ਼ੋਅ ਕੁਆਲਿਟੀ, ਸਾਨੂੰ ਦੱਸ ਪਤਾ ਲੱਗ ਗਿਆ ਵੀ ਸ਼ੋਅ ਕੁਆਲਿਟੀ ਦਾ ਘੋੜਾ, ਵੀ ਜਿਵੇਂ ਪੰਜ ਪੰਜਾਹ ਘੋੜਿਆਂ 'ਚ ਲਗਾਏ ਤਾਂ ਉੱਥੇ ਸਾਨੂੰ ਨੰਬਰ ਮਿਲਿਆ ਹੈ ਤੀਜਾ ਚੌਥਾ।
ਅੱਛਾ ਜੀ, ਠੀਕ ਹੈ। ਹੂੰ। ਠੀਕ ਹੈ। ਠੀਕ ਹੈ। ਹੂੰ। ਹਾਂਜੀ। ਠੀਕ ਹੈ।
ਜੇ ਅਸੀਂ ਸੌ ਘੋੜੇ 'ਚ ਲਗਾਏ, ਫਿਰ ਉੱਥੇ ਸਾਨੂੰ ਸੱਤਵਾਂ ਅੱਠਵਾਂ ਨੰਬਰ ਮਿਲਿਆ।
ਮਿਲ ਗਿਆ ਵੀ ਠੀਕ, ਵੀ ਕੁਛ ਨਾ ਕੁਛ ਲੈ ਕੇ ਆਉਂਦਾ ਸੀ।
ਅੱਛਾ, ਫਿਰ ਉਹ ਮੰਨ ਲਓ ਉਸ ਹਿਸਾਬ ਦੇ ਸ਼੍ਰੇਣੀ ਦੇ ਹਿਸਾਬ ਨਾਲ, ਔਰ ਉਹਨਾਂ ਨੇ ਮੈਡੀਕਲ ਵੀ ਦੇਖਣਾ, ਉਹਨਾਂ ਨੇ ਸੱਪਣ ਵੀ ਦੇਖਣਾ, ਉਹਨਾਂ ਦੇ ਘੋੜੀ ਦਾ ਸਾਰਾ ਕੇਅਰ ਵੀ ਦੇਖਣਾ।
ਠੀਕ ਹੈ। ਠੀਕ ਹੈ। ਸਮਝ ਗਏ। ਠੀਕ ਹੈ।
ਤੇ ਉਦੋਂ ਸਾਨੂੰ ਵਧੀਆ ਮੰਨ ਲਓ ਗੱਲ ਸਾਰਾ ਇਹ ਘੋੜੇ ਦੇ ਵਧੀਆ ਨੰਬਰ ਮਿਲਦੇ ਰਹੇ, ਵਧੀਆ ਸਾਨੂੰ ਮੰਨ ਲਓ ਗੱਲ ਇਹਦੀ ਪੋਜੀਸ਼ਨ ਮਿਲਦੀ ਰਹੀ। ਜਿਵੇਂ ਤੱਤ ਦਾ ਘੋੜਾ ਕਲਾ ਦਿਖਾਉਂਦਾ ਰਿਹਾ ਗਰਾਊਂਡ ਦੇ ਵਿੱਚ, ਠੀਕ ਹੈ ਗੱਲ, ਤਾਂ ਮੇਲਿਆਂ ਦੇ ਵਿੱਚ ਸਾਨੂੰ ਵਧੀਆ ਅਸੀਂ ਜਿੱਤ ਕੇ ਆਉਂਦੇ ਸੀ।
ਠੀਕ ਹੈ। ਠੀਕ ਹੈ। ਹੂੰ ਹੂੰ।
ਤੇ ਐਸਾ ਨਹੀਂ ਵੀ ਅਸੀਂ ਘੋੜਾ ਲੈ ਗਏ ਤੇ ਅੱਜ ਅਸੀਂ ਹਾਰ ਕੇ ਆ ਗਏ ਜਾਂ ਨਾ ਰਿੰਗ ਚੋਂ ਬਾਹਰ ਕੱਢਤਾ ਜਾਂ ਹੋਰ ਆ।
ਸਹੀ ਗੱਲ ਹੈ। ਹੂੰ ਹੂੰ।
ਤਾਂ ਵਧੀਆ ਬਾਈ ਜੀ ਸਾਰੇ ਮੁਕਾਬਲੇ ਨੇ ਜਿੰਨੇ ਵੀ ਅਸੀਂ ਇਹਦੇ ਜਿੱਤੇ ਆ, ਉੱਤਰੀ ਭਾਰਤ ਦੇ, ਜ਼ੋਨਸ ਦੇ, ਜ਼ਿਲ੍ਹੇ ਦੇ, ਸਟੇਟ ਲੈਵਲ ਦੇ ਨੇ, ਤਾਂ ਔਰ ਉਹ ਮੰਨ ਲਓ ਗੱਲ ਵਧੀਆ ਅਸੀਂ ਜਿੱਤੇ ਸਾਰੇ ਆ।
ਸਮਝ ਸਮਝ ਗਏ। ਠੀਕ ਹੈ। ਠੀਕ ਹੈ। ਤੇ ਇਹ ਫਿਰ ਤੁਹਾਡੇ ਤੋਂ ਜਿਵੇਂ ਤੁਸੀਂ ਇਸ ਪੋਜੀਸ਼ਨ ਤੇ ਅੱਪੜ ਗਏ ਜਦੋਂ, ਮੰਨ ਕੇ ਚੱਲੋ ਜਿਵੇਂ ਜੂਨ ਲਾ ਲਓ, ਜ਼ਿਲ੍ਹਾ ਪੱਧਰੀ ਲਾ ਲਓ, ਜਿਵੇਂ ਪੰਜਾਬ ਲੈਵਲ ਲਾ ਲਓ, ਹਨਾ, ਜਿਵੇਂ ਆਪਾਂ ਗੱਲ ਕਰ ਲਈਏ, ਉਦੋਂ ਬਾਅਦ ਫਿਰ ਤੁਹਾਨੂੰ ਕਿਸੇ ਨੇ ਆਫਰਾਂ ਆਈਆਂ ਵੀ ਖਰੀਦਣ ਦਾ ਘੋੜਾ?
ਹਾਂ ਬਾਈ ਜੀ, ਜਿਵੇਂ ਕੋਈ ਜਿਵੇਂ ਘੋੜਿਆਂ ਵਾਲੇ ਹੁੰਦੇ ਨੇ ਬਾਈ ਜੀ, ਜਿਵੇਂ ਬਾਦਲ ਕੇ ਲਾ ਲਓ, ਬਾਈ ਸੁਖਬੀਰ ਬਾਦਲ ਆ, ਉਹਨਾਂ ਨੇ ਵੀ ਕਿਹਾ ਉਹਦਾ ਘੋੜਾ ਸੀ, ਤੋ ਆਪਣਾ ਘੋੜਾ ਸੀ ਜੇ ਉਹ ਸਤਪਾਲ ਜੌਹਲ ਜਲੰਧਰ ਆ, ਪੀਰ ਕਮੜੀਆ, ਚਾਹਰ ਵਰਗੇ ਜਿੰਨੇ ਵੀ ਮੰਨ ਲਓ ਗੱਲ ਘੋੜਿਆਂ ਦੇ ਪੂਰੇ ਮੈਣੀ ਮਾਰ ਤੇ ਪੂਰੇ ਕਲਾਕਾਰ ਘੋੜੇ ਵਾਲੇ ਕਹਿੰਦੇ ਕਹਾਉਂਦੇ ਵੀ ਮੰਨ ਲਓ ਗੱਲ, ਉਹਨਾਂ ਨੇ ਦੇਖਿਆ ਵੀ ਘੋੜਾ ਠੀਕ ਆ, ਘੋੜੀਆਂ ਵੀ ਆ ਲੈ ਕੇ ਆਏ ਸਾਡੇ ਕੋਲੇ, ਵੇਚਣ ਬਾਰੇ ਵੀ ਗੱਲ ਕਰੀ।
ਹੂੰ ਹੂੰ ਹਾਂ, ਹੁੰਦੇ ਨੇ, ਹਾਂ ਸਹੀ ਗੱਲ। ਹੂੰ ਹੂੰ। ਠੀਕ ਹੈ। ਆ, ਸਮਝ ਗਏ। ਕਲਾ ਕਹਿੰਦੇ ਕਹਾਉਂਦੇ, ਸਮਝ ਗਏ। ਹੂੰ ਹੂੰ। ਆ, ਠੀਕ ਹੈ। ਹੂੰ ਹੂੰ।
ਅਸੀਂ ਕਿਹਾ ਵੀ ਨਹੀਂ, ਘੋੜਾ ਬਜ਼ੁਰਗਾਂ ਦਾ ਘੋੜਾ ਗਾ, ਉਹਨੇ ਪਾਲਿਆ ਸਾਂਭਿਆ, ਤੇ ਉਹ ਨਹੀਂ ਅਸੀਂ ਇਹਦੀ ਵੇਚਣਾ ਨਹੀਂ, ਇਹਨੂੰ ਤਾਂ ਰੱਖਾਂਗੇ।
ਠੀਕ ਹੈ। ਹੂੰ ਹੂੰ। ਠੀਕ ਹੈ।
ਤਾਂ ਉਹਨਾਂ ਟਾਈਮਾਂ ਦੇ ਵਿੱਚ ਵੀ ਸਾਨੂੰ ਬਹੁਤ ਬਾਈ ਸਾਰੇ ਬੰਦੇ ਪੈਸੇ ਲਾਈ ਰਹੇ ਉਹਨਾਂ ਟਾਈਮਾਂ ਦੇ ਵਿੱਚ ਸਾਨੂੰ ਬਹੁਤ ਪੈਸਾ।
ਠੀਕ ਹੈ, ਸਮਝ ਗਏ ਵੀ ਖਰੀਦਣਾ ਚਾਹਿਆ ਵੀ, ਪਰ ਤੁਸੀਂ ਨਹੀਂ ਵੀ ਚੱਲ ਇੱਕ ਤਾਂ ਤੁਹਾਡੇ ਬਜ਼ੁਰਗਾਂ ਦੀ ਨਿਸ਼ਾਨੀ ਹੈ।
ਹਾਂ, ਖਰੀਦਣਾ ਚਾਹ ਹਾਂ ਨਾ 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 ਦਸ ਲੱਗੇ, ਦਸ ਅੱਠ ਦਸ ਲੱਖ ਰੁਪਈਆ ਉਹਨਾਂ ਟਾਈਮਾਂ ਦੇ ਵਿੱਚ, ਹਾਂ, ਨੌ ਦੇ ਵਿੱਚ, ਗਿਆਰਾਂ ਦੇ ਵਿੱਚ
ਠੀਕ ਹੈ। ਟਾਈਮਾਂ 'ਚ, ਸਹੀ ਗੱਲ ਹੈ। ਠੀਕ ਹੈ, ਸ਼ਾਇਦ ਉਹਨਾਂ ਟਾਈਮਾਂ 'ਚ ਆਪਣੀ ਜ਼ਮੀਨ ਵੀ ਛੇ ਸੱਤ ਲੱਖ ਨੂੰ ਵੀ ਮਿਲਦੀ ਹੈ ਨਾ ਆਸ-ਪਾਸ ਲੈ ਸਕਦੇ ਸੀ, ਸਹੀ ਗੱਲ ਹੈ।
ਉਹ। ਹਾਂ, ਜਿਵੇਂ ਅਸੀਂ ਉਹਨਾਂ ਟਾਈਮਾਂ ਦੇ ਵਿੱਚ ਚਾਰ ਕਿੱਲੇ ਜ਼ਮੀਨ ਦੇ ਲੈ ਸਕਦੇ। ਹਾਂ, ਵੀ ਮੰਨ ਲਓ ਗੱਲ ਜੇ ਅਸੀਂ ਸੋਚੀਏ ਵੀ ਇਹ ਟਾਈਮ ਆ ਵੀ ਨਾ, ਅਸੀਂ ਆਖਿਆ ਵੀ ਘੋੜਾ ਨਹੀਂ ਰੱਖਦੇ, ਘੋੜਾ ਨਹੀਂ ਵੇਚਦੇ, ਘੋੜਾ ਘਰੇ ਰੱਖਾਂਗੇ।
ਵੀ ਅੱਜ ਵੀ ਸਹੀ ਗੱਲ ਹੈ। ਹਾਂ ਵੀ ਠੀਕ ਹੈ, ਜ਼ਮੀਨ ਨਹੀਂ ਖਰੀਦਦੇ, ਸਹੀ ਗੱਲ ਹੈ।
ਹਾਂ, ਜੇ ਘੋੜਾ ਘਰੇ ਰੱਖਿਆ ਬਾਈ, ਹੁਣ ਸੁੱਚੇ ਦੀ ਲਾ ਲਓ, ਉਹਨੇ ਕੀ ਆਉਣਾ ਸੀ?
ਸਹੀ ਗੱਲ ਹੈ, ਬਿਲਕੁਲ।
ਇਹ ਹੋਰ ਦੇ ਕਿੱਲੇ
ਸਹੀ ਹੈ।
ਹਾਂ, ਨਹੀਂ ਆਉਂਦਾ, ਸਹੀ ਗੱਲ, ਫਿਰ ਉਹ ਵੀ ਨਹੀਂ ਆਉਂਦਾ,
ਦਿੰਦਾ।
ਅਸੀਂ ਵੀ ਨਹੀਂ ਆਉਣਾ ਸੀ ਬਾਈ
ਉਹ ਮਨਾਖੀ ਮਨਾਖੀ ਕਿਵੇਂ
ਬਿਲਕੁਲ ਨਹੀਂ ਸੀ
ਜੀ ਫਿਰ।
ਆਉਂਦੀ?
ਆਉਂਦੀ, ਨਹੀਂ ਆਉਂਦੀ, ਸਹੀ ਗੱਲ ਹੈ।
ਭਾਗ ਦੀ ਗੱਲ ਆ। ਔਰ ਨੁਕਰੀ ਘੋੜੀ ਦੀ ਮੰਨ ਲਓ ਗੱਲ ਜੋ ਹੈ ਉਹ ਕਿਵੇਂ ਆਉਂਦੀ ਹੈ?
ਹਾਂ ਸਹੀ ਗੱਲ, ਇਹਦੇ ਕਾਰਨ ਆਈਆਂ। ਤੇ ਪਰ ਇੱਕ ਹੋਰ ਗੱਲ ਭੋਲਾ ਸਿਆਂ, ਜਿਹੜੇ ਥਾਂ ਤੇ ਧੰਨ ਦਾ ਨਾਂ ਇਹਨੇ ਚਲਾਤਾ, ਉੱਥੇ ਜ਼ਮੀਨ ਨੇ ਨਹੀਂ ਚਲਾਉਣਾ, ਹਨਾ।
ਜੋ ਕੋਈ ਪੈਸੇ ਦਾ ਅਲੱਗ ਚੀਜ਼ ਆ ਬਾਈ ਜੀ, ਪੈਸਾ ਦਾ ਜ਼ਮੀਨ ਹੋਈ, ਪੈਸਾ ਹੋਇਆ, ਚਲੋ ਪ੍ਰਮਾਤਮਾ ਨੇ ਸਭ ਕੁਝ ਚਾਹਿਆ ਦਿੱਤਾ, ਬੜਾ ਦਿੱਤਾ, ਸ਼ੁਕਰਾਨਾ ਕਰਿਆ।
ਸਹੀ ਗੱਲ ਹੈ। ਹੂੰ ਹੂੰ। ਸਹੀ ਗੱਲ ਹੈ। ਬਿਲਕੁਲ।
ਪਰ ਜਿਹੜੀਆਂ ਇਹ ਲੈਣ ਦੀਆਂ ਗੱਲਾਂ ਨੇਗੀਆਂ, ਸਾਨੂੰ ਇਹ ਨਹੀਂ ਪਤਾ ਸੀ ਵੀ ਅਸੀਂ ਇਹ ਲੇਵਲ ਤੇ ਇਹ ਗੱਲਾਂ ਇਹ ਸਾਰੀਆਂ ਕਰਾਂਗੇ, ਆਵਾਂਗੇ ਜਾਂ ਮੇਲਿਆਂ ਤੇ ਜਾਵਾਂਗੇ ਜਾਂ ਕੁਦਰਤ ਨੇ ਸਾਨੂੰ ਵਧੀਆ ਸਾਥ ਦਿੱਤਾ, ਵਧੀਆ ਤੰਦਰੁਸਤੀ ਦਿੱਤੀ, ਵਧੀਆ ਹਿੰਮਤ ਦਿੱਤੀ, ਜਿੰਨਾ ਕੰਮ ਹੋਇਆ ਕਰਿਆ।
ਸਹੀ ਗੱਲ ਹੈ। ਵੀ ਇੱਥੋਂ ਤੱਕ ਜਾਵਾਂਗੇ, ਸਹੀ ਗੱਲ ਹੈ। ਹੂੰ। ਠੀਕ ਹੈ। ਸਮਝ ਗਏ।
ਠੀਕ ਹੈ ਗੱਲ, ਹੁਣ ਮੁੰਡੇ ਕਰੀ ਜਾਂਦੇ ਆ, ਜਿਵੇਂ ਅੱਜ ਕੱਲ੍ਹ ਚੈਨਲ ਦੇ ਕੰਮ ਨੇਗੇ ਜਾਂ ਮੀਡੀਆ ਦਾ ਜਿਵੇਂ ਕੋਈ ਸਿਸਟਮ ਚੱਲਦਾ, ਉਸ ਹਿਸਾਬ ਨਾਲ ਚੱਲਦਾ।
ਸਹੀ ਗੱਲ ਹੈ। ਠੀਕ ਹੈ। ਸਹੀ ਗੱਲ ਹੈ, ਹਾਂ। ਸਹੀ ਗੱਲ ਹੈ। ਉਦੋਂ ਤਾਂ ਜੇ ਥੋੜਾ ਮੀਡੀਆ ਜੋ ਘੱਟ ਸੀਗਾ ਨਾ, ਜੇ ਕਿਤੇ ਅੱਜ ਦਾ ਟਾਈਮ ਹੁੰਦਾ ਇੰਨਾ ਟਾਈਮਾਂ 'ਚ ਹੁੰਦਾ, ਹਨਾ।
ਹਾਂ, ਬਸ ਉਦੋਂ ਬਾਈ ਅੱਜ ਤਾਂ ਹਾਂ ਨਾ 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 ਉਹ ਤਾਂ ਜੀ ਘਰੇ ਕਾਰਡ ਫੋਟੋ ਬਣਾ ਦੇ, ਟੈਲੀਫੋਨ ਦੇ ਕਾਰਡ ਦੇ ਬਾਈ ਆ ਆਇਆ ਤੇ ਮੇਲਿਆਂ ਤੇ ਜਾਂਦੇ ਬੈਨਰ ਲਾ ਦੇ, ਹਾਂ ਬਾਈ ਮਾਨਸਾ ਜ਼ਿਲ੍ਹੇ ਦਾ ਘੋੜਾ, ਉਹਨਾਂ ਕਾ ਅਸੀਂ ਦੇਖਭਾਲ ਕਰਦੇ, ਜਿੰਨੇ ਕੁ ਬੰਦੇ ਇਕੱਠੇ ਹੋ ਜਾਂਦੇ ਜਿਹੜੇ ਪਿੰਡਾਂ 'ਚ ਘੋੜੀਆਂ ਹੁੰਦੀਆਂ, ਉਹ ਵਿਚਾਰੇ ਆਏ ਦੇ ਸੱਜਣ ਵੀ ਬਾਈ ਜੀ ਹਾਂ ਘੋੜਾ ਵਧੀਆ ਤੁਹਾਡੇ ਪਿੰਡ ਦਾ, ਪਰ ਅਸੀਂ ਘੋੜੀ ਇਹਨੂੰ ਆ ਮਾਰਵਾੜੀ ਸਾਡੀ ਤੋਂ ਕ੍ਰੋਸ ਕਰਾਵਾਂਗੇ, ਵਧੀਆ ਬਰੀਡ ਘੋੜਾ ਵਧੀਆ, ਬਰੀਡ ਵਧੀਆ ਲਵਾਂਗੇ, ਸਾਂਭ ਸੰਭਾਲ ਆ ਬਾਈ।
ਸਹੀ ਗੱਲ ਹੈ। ਸਹੀ ਗੱਲ ਹੈ, ਬਿਲਕੁਲ ਸਹੀ ਗੱਲ, ਸਹੀ ਗੱਲ ਹੈ। ਹਾਂਜੀ ਹਾਂਜੀ। ਠੀਕ ਹੈ।
ਤੇ ਉਹ ਬਾਈ ਜੀ ਥੋੜ੍ਹਾ ਜਿਹਾ ਬਰੀਡ ਕਰਨੀ, ਆਪਾਂ ਤਾਂ ਕਹਿੰਦੇ ਆ ਸਾਰੇ ਤੁਸੀਂ ਸਾਰਿਆਂ ਨੂੰ ਬਰੀਡ ਕਰਨੀ ਧਿਆਨ ਦੇਣਾ ਚਾਹੀਦਾ, ਚਾਹੇ ਮੱਝ ਆ ਚਾਹੇ ਗਾਂ, ਕੁੱਤਾ ਬਿੱਲਾ ਜੋ ਵੀ ਹੈ ਉਹ ਬਰੀਡ ਕਰਨੀ ਦੇਖੋ, ਕਿਉਂ ਜਿਹੜੀ ਬਰੀਡ ਆ, ਹਾਂ ਜਿਵੇਂ ਦੋ ਨੁਕਰਾ ਤੇ ਮਾਰਵਾੜੀ ਆ, ਕਿਉਂ ਨੁਕਰਾ ਨੁਕਰਾ ਇੱਕ ਨਸਲ ਆ, ਮਾਰਵਾੜੀ ਆ ਜਿਵੇਂ ਪਹਿਲਾਂ ਅਰਬੀ ਘੋੜੇ ਹੁੰਦੇ, ਥਾਓ ਗ੍ਰੇਡ ਹੁੰਦੇ, ਉਹ ਬਰੀਡ ਨੂੰ ਮੰਨ ਲਓ ਗੱਲ ਜਿਵੇਂ ਮੰਨ ਲਓ ਨੇਪਾਲੀ ਆ, ਉਹਨਾਂ ਦੇ ਨੇਪਾਲੀ ਬੰਦੇ ਉਹਨੇ ਕੱਦ ਘੱਟ ਆ, ਠੀਕ ਹੈ ਗੱਲ ਆ।
ਹਾਂਜੀ ਹਾਂਜੀ। ਹੂੰ, ਸਹੀ ਗੱਲ ਹੈ। ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਹੈ ਜੀ। ਬਰੀਡ ਉਹਨੇ ਅੱਗੇ ਤੁਹਾਨੂੰ ਲੈ ਜਾਣਾ ਹੈਗਾ, ਸਹੀ ਗੱਲ ਹੈ। ਮਾਰਵਾੜੀ, ਸਹੀ ਗੱਲ ਹੈ। ਨਸਲ ਹੈ। ਅਰਬੀ ਘੋੜੇ, ਸਹੀ ਗੱਲ, ਸੌ ਘੋੜੇ, ਹੂੰ ਵੀ ਹਾਂ, ਸਹੀ ਗੱਲ ਹੈ। ਹੂੰ, ਸਹੀ ਗੱਲ ਹੈ, ਠੀਕ ਹੈ।
ਤੇ ਆ ਇੱਕ ਅਰਬੀ ਘੋੜਾ ਥਾਓ ਗ੍ਰੇਡ ਘੋੜਾ ਹੁੰਦਾ, ਉਹ ਮਾਰਵਾੜੀ ਵੱਡੀ ਛੋਟੀ ਘੋੜੀ ਤੇ ਉਹ ਅਰਬੀ ਘੋੜੇ ਨੂੰ ਆਪਾਂ ਮਾਰਵਾੜੀ ਨੂੰ ਪਾਵਾਂਗੇ, ਉਹ ਕੱਦ ਕੱਦਾ ਸਿਸਟਮ ਨਸਲ ਮੰਨੀ ਜਾਊ, ਨਸਲ ਕੰਨੀ ਜਾਣਾ ਠੀਕ ਆ, ਕਿਉਂ ਨਸਲ ਫੇਰ ਹੀ ਬਣਦੀ ਆ।
ਹੂੰ ਹੂੰ। ਠੀਕ ਹੈ। ਜਾਊਗਾ, ਸਹੀ ਗੱਲ ਹੈ, ਜਾਣ ਹੂੰ, ਸਹੀ ਗੱਲ ਹੈ ਜੀ।
ਤੇ ਜੇ ਉਹਦਾ ਮੰਨ ਲਓ ਆਪਾਂ ਸੁਧਾਰ ਕਰਾਂਗੇ, ਚੰਗੀ ਘੋੜੀ ਹੋਵੇ, ਚੰਗਾ ਲੈਣ ਦਾ ਘੋੜਾ ਹੋਵੇ, ਰਿਜ਼ਲਟ ਘੋੜੇ ਦਾ ਹੋਵੇ।
ਸੁਧਾਰ ਕਰਾਂਗੇ, ਠੀਕ ਹੈ। ਘੋੜਾ ਹੋਵੇ, ਠੀਕ ਹੈ, ਸਮਝ ਗਏ ਜੀ।
ਜੇ ਮੰਨ ਲਓ ਗੱਲ ਆਪਾਂ ਘੋੜਾ ਹੈਗਾ ਖੜਾ ਹੈਗਾ ਔਰ ਘੋੜੀ ਦਾ ਘੋੜੀ ਪੱਖੋਂ ਕਮੀ ਆ, ਤਾਂ ਘੋੜਾ ਕੀ ਕਰੂ?
ਸਮਝ ਗਏ ਜੀ। ਕਮੀ ਹੈ ਬਿਲਕੁਲ। ਕੀ ਕਰੂ? ਹਾਂ, ਸਹੀ ਗੱਲ ਹੈ, ਹਾਂ, ਜੇ ਘੋੜੀਆਂ ਲਿਜਾਊਗਾ।
ਘੋੜਾ ਆਪਦਾ ਹਿੱਸਾ ਲਿਜਾਊ, ਜਿੰਨਾ ਵੀ ਘੋੜਾ ਆਪਦਾ ਹਿੱਸਾ ਲਿਜਾਊਗਾ, ਠੀਕ ਆ, ਘੋੜਾ ਆਪਦਾ ਹਿੱਸਾ ਲਿਜਾਊ, ਘੋੜੀ ਆਪਦੇ ਉਹ ਆ।
ਹੂੰ, ਸਹੀ ਗੱਲ ਹੈ, ਹਾਂ ਲਿਜਾਊਗਾ। ਲਿਜਾਊ, ਘੋੜੀ ਆਪ ਦਾ ਲਿਜਾਊ।
ਪਰ ਕੁਛ ਸਾਂਭ ਸੰਭਾਲ ਦੇ ਵੀ ਹੁੰਦਾ ਬਾਈ ਜੀ, ਕੁਛ ਤੰਦਰੁਸਤੀ ਦੀਆਂ ਗੱਲਾਂ ਵੀ ਆ, ਮਾਲਕ ਹਰੇਕ ਨੂੰ ਬਰਕਤ ਹਿੰਮਤ ਦੇਵੇ ਬਾਈ।
ਸਹੀ ਗੱਲ ਹੈ। ਬਿਲਕੁਲ। ਹਾਂ ਭੋਲਾ ਸੀ, ਗੱਲ ਇਹ ਆ ਵੀ ਤੁਸੀਂ ਜਿਹੜੀਆਂ ਅੱਜ ਘੋੜੀਆਂ ਦੀ ਮੀਟਿੰਗ ਹੋ ਰਹੀ ਹੈ, ਵੀ ਸਾਲ ਦੇ ਵਿੱਚ ਕਿੰਨੀਆਂ ਕੁ ਔਸਤਨ ਵੀ ਕਰਾਉਂਦੇ ਜੀ?
ਹਾਂਜੀ ਇਹ ਬਾਈ ਜੀ ਦੇਖੋ, ਪਿਛਲੇ ਸਾਲ ਤਾਂ ਅਸੀਂ ਪੱਚੀ ਤੀਹ ਘੋੜੀਆਂ ਮਿਲਾਈਆਂ, ਤਾਂ ਜਿਨ੍ਹਾਂ ਦੇ ਵਿੱਚ ਵਧੀਆ ਰਿਜ਼ਲਟ ਆਏ, ਬਸ਼ੇਰੇ ਬਸ਼ੇਰੀਆਂ ਪਿੰਡ ਦੀਆਂ ਘੋੜੀਆਂ, ਆਸ-ਪਾਸ ਦੀਆਂ ਘੋੜੀਆਂ ਪਿੰਡਾਂ ਦੇ ਵਿੱਚ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਔਰ ਇਸ ਸਾਲ ਅਸੀਂ ਅੱਠ ਦਸ ਘੋੜੀਆਂ ਵੀ ਵਧੀਆ ਮਿਲਾਈਆਂ ਜਿਹੜੀਆਂ ਹੁਣ ਵੀ ਗੱਭਣ ਨੇਗੀਆਂ, ਹਾਂ ਆਸ-ਪਾਸ ਗੱਭਣ ਨੇਗੀਆਂ, ਸਾਡੇ ਕੋਲੇ ਗੱਭਣ ਨੇਗੀਆਂ।
ਠੀਕ ਹੈ। ਸਾਲ ਦੇ ਵਿੱਚ ਵੀ, ਠੀਕ ਹੈ, ਸਮਝ ਗਏ ਜੀ। ਠੀਕ ਹੈ ਜੀ।
ਤੇ ਜਿਵੇਂ ਵੀ ਮੰਨ ਲਓ ਗੱਲ ਘੋੜਿਆਂ ਦਾ ਰੁਝਾਨ ਦੇਖ ਕੇ ਵੀ ਹੁਣ ਘੋੜੇ ਜਿਵੇਂ ਮੰਨ ਲਓ ਗੱਲ ਹਰ ਇੱਕ ਜ਼ਿਲ੍ਹੇ ਦੇ ਵਿੱਚ, ਬਲਾਕ ਦੇ ਵਿੱਚ ਚਾਰ ਚਾਰ ਘੋੜੇ, ਦੋ ਦੋ ਘੋੜੇ, ਅੱਠ ਅੱਠ ਘੋੜੇ ਖੜ੍ਹੇ ਨੇ।
ਹਾਂਜੀ। ਹਾਂਜੀ।
ਜਿਵੇਂ ਵੀ ਘੋੜੀਆਂ ਜਿਵੇਂ ਕੋਈ ਨਵੇਂ ਬੰਦੇ ਆ, ਉਹ ਉਹ ਮੁੜ ਉਵੇਂ ਮੁੜਦੇ ਆ ਵੀ ਆਹ ਘੋੜੇ ਤੋਂ ਮਿਲਾਈਏ, ਆਹ ਘੋੜੇ ਤੋਂ ਬਰੀਡ ਆਹ ਕਰਾਈਏ, ਤਾਂ ਉਸ ਹਿਸਾਬ ਨਾਲ ਆ ਠੀਕ ਆ।
ਸਮਝ ਗਏ ਜੀ, ਆਹ ਕਰਾਈਏ, ਬਿਲਕੁਲ।
ਅੱਗੇ ਇੰਨਾ ਕੰਮ ਤਾਂ ਨਹੀਂ ਉਹਨਾਂ, ਪਰ ਫਿਰ ਵੀ ਜੇ ਅੱਜ ਇੰਨੀ ਘੋੜੇ ਦੀ ਉਮਰ ਲਾ ਕੇ ਫਿਰ ਵੀ ਸਾਡੇ ਕੋਲੇ ਪੂਰਾ ਕੰਮ ਪੂਰਾ ਪਈ ਜਾਂਦਾ।
ਹਾਂ ਹਾਂ। ਸਹੀ ਗੱਲ ਹੈ। ਵੀ ਠੀਕ ਹੈ, ਵੀ ਪੱਚੀ ਤੀਹ ਘੋੜੀਆਂ ਤੁਹਾਨੂੰ ਮੀਟਿੰਗ ਪੈਂਦੀ ਹੈ ਕਹਿਣ ਦਾ ਸਾਲ ਦੇ ਵਿੱਚ ਕਰਾਉਣੀ।
ਹਾਂ ਪੱਚੀ ਤੀਹ ਘੋੜੀਆਂ ਤਾਂ ਅਸੀਂ ਸਾਲ ਦੀਆਂ ਮਿਲਾਉਣੀਆਂ, ਹਰ ਸਾਲ ਮਿਲਾਉਣੀਆਂ ਮਿਲਾਉਣੀਆਂ, ਠੀਕ ਹੈ ਗੱਲ ਆ।
ਠੀਕ ਹੈ, ਸਮਝ ਗਏ ਜੀ।
ਹਰ ਇੱਕ ਪਿੰਡ ਸਾਡੇ ਘੋੜੀਆਂ ਖੜੀਆਂ, ਗੱਭਣ ਘੋੜੀਆਂ ਖੜੀਆਂ, ਆਪਦੇ ਘਰੇ ਖੜੀਆਂ, ਪਿੰਡ ਦੇ ਵਿੱਚ ਖੜੀਆਂ, ਜੋ ਵੀ ਜਿੰਨੇ ਆਸ-ਪਾਸ ਆਉਂਦੇ ਆ ਲੋਕਾਂ ਵੀ ਇਹ ਨਹੀਂ ਮੰਨ ਲਓ ਗੱਲ ਘੋੜੀਆਂ ਹਜੇ ਵੀ ਘੋੜਾ ਵਧੀਆ ਬਰੀਡ ਆਪਦੀ ਤਿਆਰ ਕਰੀ ਜਾਂਦਾ, ਵਧੀਆ ਬੱਚੇ ਦੇਈ ਜਾਂਦਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਵੀ ਜ਼ਿਆਦਾਤਰ ਇਹਦਾ ਰਿਜ਼ਲਟ ਵਛੇਰੀਆਂ ਆਉਂਦੀਆਂ ਜਾਂ ਵਛੇਰੇ ਜੀ?
ਹਾਂ ਬਾਈ ਉਹ ਕੁਛ ਗੱਲਾਂ ਹੋ ਜਾਂਦੀਆਂ, ਕੁਛ ਕਈ ਵਾਰੀ ਬਸ਼ੇਰੇ ਵੀ ਆ ਜਾਂਦੇ ਆ।
ਉਹ ਤਾਂ ਚੱਲ ਆਪਦੀ ਕਿਸਮਤ ਕਹਿ ਲਾ ਤੇ ਜਾਂ ਜਿਵੇਂ ਚੱਲ ਕੁਦਰਤੋਂ
ਹਾਂ ਆਹਾ
ਨਹੀਂ, ਕਈ ਵਾਰੀ ਵਛੇਰੀਆਂ ਹੀ ਹੁੰਦਾ
ਜਿਹੜਾ ਸਿਸਟਮ ਹੈ, ਬਸ਼ੇਰੇ ਬਸ਼ੇਰੀਆਂ ਹੀ ਹਾਂ।
ਹਾਂ ਜਿਵੇਂ ਆਪਣੇ ਪਿੰਡ ਦੇ ਵਿੱਚ ਬਾਈ ਜੱਗੇ ਕੋਲ ਦੇਖ
ਨਾ।
ਹਾਂ, ਸਹੀ ਗੱਲ ਹੈ।
ਵਧੀਆ ਬਸ਼ੇਰੀ ਆ, ਤੋ ਨਾਗਪੁਰ ਆ ਉਹ ਬਸ਼ੇਰੀ ਦੇਖ ਵਧੀਆ ਗਈ, ਤੋ ਇੱਕ ਦੋ ਬਸ਼ੇਰੇ ਆ ਆ ਜਾਂਦੇ ਬਈ ਜੀ ਦੋ ਬਸ਼ੇਰੇ, ਤੇ ਮੰਨ ਲਓ ਗੱਲ ਬਸ਼ੇਰੇ ਵੀ ਬਸ਼ੇ ਹਾਂ ਦੇਣਾ,
ਹੂੰ। ਸਹੀ ਗੱਲ ਹੈ। ਹੂੰ। ਆਹ ਤਾਂ ਕੁਦਰਤੋਂ ਹੀ ਆ ਵੀ ਪਰਮਾਤਮਾ ਜਿਹੜੀ ਦੇਣ ਉਹ ਤਾਂ ਦੋ ਚੀਜ਼ਾਂ ਹੀ, ਜਾਂ ਬਸ਼ੇਰਾ ਜਾਂ ਬਸ਼ੇਰੀ ਬਸ।
ਹਾਂ,
ਹਾਂ ਬਸ਼ੇਰਾ ਜਾਂ ਬਸ਼ੇਰੀ।
ਸਹੀ ਗੱਲ ਇਹ ਤਾਂ।
ਸਾਰਿਆਂ ਨੂੰ ਵਧੀਆ ਲੱਗਦੀਆਂ ਤਾਂ ਸ਼ੇਅਰ ਜ਼ਰੂਰ ਕਰਿਆ ਕਰੋ, ਨਾਲੇ ਚੈਨਲ ਸਬਸਕ੍ਰਾਈਬ ਕਰਿਆ ਕਰੋ। ਧੰਨਵਾਦ ਜੀ, ਮਿਹਰਬਾਨੀ, ਸਤਿ ਸ਼੍ਰੀ ਅਕਾਲ।
ਹਾਂਜੀ ਬਹੁਤ ਧੰਨਵਾਦ ਬਾਈ ਜੀ ਆਏ ਨੂੰ ਬਿਰਖੋ ਇਹਨਾਂ ਦਾ, ਆਏ ਨੂੰ ਆਪਣੇ ਫਾਰਮ ਦੇ ਵਿੱਚ, ਗੁਰਬਾਜ਼ ਸਟੱਡ ਫਾਰਮ ਵਾਲੇ ਬਾਈ ਜੀ ਆਏ, ਮਿਲ ਮਿੱਤਰਾਂ ਦੇ ਪਿਆਰੇ ਆ ਤੇ ਨੌਜਵਾਨ ਮੁੰਡੇ ਨੇ ਇਹ ਪਿੰਡ ਦੇ ਸਾਰੇ ਆ, ਸੀ ਗੱਲ ਬਾਈ ਹੈਪੀ ਜੀ ਆ ਤੇ ਬਾਈ ਟੂ ਜੀ ਵਰਕਾ, ਸਾਰੇ ਬੰਦੇ ਆ ਸਾਰੇ ਆਪਣੇ ਸਾਰੇ ਬਾਈ ਸਾਥੀ, ਬਹੁਤ ਬਹੁਤ ਧੰਨਵਾਦ ਜੀ ਇਹਨੂੰ ਵੀ।
ਭੋਲਾ ਜੀ, ਤੁਹਾਡਾ ਬਹੁਤ ਧੰਨਵਾਦ, ਸਾਨੂੰ
ਬਹੁਤ ਬਹੁਤ ਧੰਨਵਾਦ
ਹਾਂ ਚੰਗਾ ਬਾਈ, ਚੰਗਾ
ਟਾਈਮ ਦਿੱਤਾ ਕੱਢਣ ਦੇ ਨਾ, ਬਹੁਤ
ਬਾਈ ਜੀ, ਤੁਸੀਂ ਟਾਈਮ
ਚੰਗਾ ਬਾਈ, ਚੰਗਾ
ਬਹੁਤ ਧੰਨਵਾਦ।
ਦਿੱਤਾ ਸਾਨੂੰ।
ਚੰਗਾ ਬਾਈ।
ਸਤਿ ਸ੍ਰੀ ਅਕਾਲ ਜੀ।
ਚੰਗਾ ਜੀ, ਮਿਹਰਬਾਨੀ, ਸਤਿ ਸ਼੍ਰੀ ਅਕਾਲ।